ਜਿੱਥੇ ਪੂਰੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦੇ ਨੂੰ ਲੈ ਕੇ ਚੋਣਾਂ ਦਾ ਮਾਹੌਲ ਬਣਿਆ ਹੋਇਆ ਤੇ ਦੇਸ਼ ਭਰ ਦੇ ਵਿੱਚ ਤੀਜੇ ਗੇੜ ਦੀਆਂ ਚੋਣਾਂ ਵੱਖ-ਵੱਖ ਸੂਬਿਆਂ ਦੇ ਵਿੱਚ ਪੈ ਚੁੱਕੀਆਂ ਨੇ ਤੇ ਚੌਥੇ ਗੇੜ ਤੇ ਚੋਣਾਂ ਤੇ ਬਾਕੀ ਰਹਿੰਦੇ ਗੇੜਾਂ ਦੀਆਂ ਚੋਣਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਣਗੀਆਂ। ਤੇ ਜੇ ਗੱਲ Punjab ਦੀ ਗੱਲ ਕਰੀਏ ਤਾਂ ਇੱਕ ਜੂਨ ਨੂੰ Punjab ਦੇ ਵਿੱਚ ਸੱਤਵੇਂ ਗੇੜ ਦੀਆਂ ਲੋਕ ਸਭਾ ਚੋਣਾਂ ਹੋਣੀਆਂ ਨੇ। ਇਸ ਸਮੇਂ ਮੈਂ ਮੌਜੂਦ ਹਾਂ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਦਾ ਮੋਹਾਲੀ ਜ਼ਿਲ੍ਹੇ ਦੇ ਪਿੰਡ ਢੇਲਪੁਰ ਦੇ ਵਿੱਚ, ਜਿੱਥੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਹੜੇ ਮੁੱਦੇ ਰਹਿਣਗੇ ਜਿਸ ਨੂੰ ਲੈ ਕੇ ਉਹ ਆਪਣੀ ਵੋਟ ਦਾ ਇਸਤੇਮਾਲ ਕਰਨਗੇ। ਤੇ ਮੇਰੇ ਸਾਥੀ ਨੂੰ ਕਹੂੰਗਾ ਤਸਵੀਰਾਂ ਪਿੰਡ ਦੇ ਲੋਕਾਂ ਦੇ ਵੱਲ ਵਿਖਾਉਣ ਦੀ ਕੋਸ਼ਿਸ਼ ਕਰੇ ਕਿ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੜੇ ਮੁੱਦੇ ਰਹਿਣਗੇ ਜਿਸ ਨੂੰ ਲੈ ਕੇ ਉਹ ਆਪਣੀ ਵੋਟ ਪੋਲ ਕਰਨਗੇ। ਕੀ ਨਾ ਵੀਰ ਜੀ, ਤੇ ਕਿਹੜੇ ਮੁੱਦੇ ਤੁਹਾਡੇ ਰਹਿਣਗੇ ਜਿਹਨੂੰ ਲੈ ਕੇ ਵੋਟ ਤੁਸੀਂ ਪੋਲ ਕਰੋ?
ਸਤਿ ਸ਼੍ਰੀ ਅਕਾਲ ਜੀ, ਦਿਲਬਾਗ ਸਿੰਘ ਮੇਰਾ ਨਾਂ ਹੈ।
ਹੂੰ ਜੀ।
ਸਾਡੇ ਮੁੱਦੇ ਜਿਹੜੇ ਮੇਨ ਮੁੱਦੇ ਹੈ, ਇੱਕ ਤਾਂ ਦੇਖੋ ਸਾਡੇ ਜਿਹੜੇ ਇਲਾਕੇ 'ਚ ਨਸ਼ਾ ਬਹੁਤ ਹੋ ਗਿਆ, ਨਸ਼ਾ ਦਾ ਤਾਂ ਅੰਤ ਹੀ ਨਹੀਂ, ਚਿੱਟੇ ਨਾਲ ਬੱਚੇ ਮਰ ਰਹੇ ਹੈ, ਕੋਈ ਸਰਕਾਰ ਧਿਆਨ ਨਹੀਂ ਦੇ ਰਹੀ।
ਨਸ਼ਾ। ਹੂੰ
ਅਸੀਂ ਧਰਨੇ ਵੀ ਲਾ ਕੇ ਦੇਖ ਲਏ, ਬਹੁਤ ਕੁਛ ਕਰਕੇ ਦੇਖ ਲਿਆ।
ਸਭ ਤੋਂ ਵੱਡਾ ਮੁੱਦਾ।
ਸਭ ਤੋਂ ਮੁੱਦ ਵੱਡਾ ਮੁੱਦਾ ਜਿਹੜਾ ਸਾਡਾ ਨਸ਼ਿਆਂ ਦਾ ਹੈ। ਅਤੇ ਨੰਬਰ ਦੋ ਐਜੂਕੇਸ਼ਨ ਦਾ ਵੀ ਮੁੱਦਾ ਹੈਗਾ ਜੀ। ਅਤੇ ਨੰਬਰ ਤਿੰਨ ਜੀ, ਜਿਹੜਾ ਐਮ ਪੀ ਸਾਡੇ ਹਲਕੇ ਦਾ ਅਨੰਦਪੁਰ ਸਾਹਿਬ ਦਾ ਬਣ ਜਾਂਦਾ ਹੈ, ਉਹ ਕਦੇ ਸਾਡੇ ਮਤਲਬ ਹਲਕੇ 'ਚ ਆਉਂਦਾ ਨਹੀਂ।
ਮਨੀਸ਼ ਤਿਵਾਰੀ ਕਹਿੰਦੇ ਇੱਥੋਂ ਦੇ ਮੌਜੂਦਾ ਐਮ ਪੀ ਸੀ ਹੈਗੇ ਨੇ ਤੇ ਉਹਨਾਂ ਨੂੰ ਇਸ ਵਾਰ ਚੰਡੀਗੜ੍ਹ ਭੇਜਤਾ।
ਅਸੀਂ ਤਾਂ ਚੰਡੀਗੜ੍ਹ ਵਾਸੀਆਂ ਨੂੰ ਬੇਨਤੀ ਕਰੂੰਗੇ ਵੀ ਭਾਈ ਇਹਨਾਂ ਤੋਂ ਬਚੋ, ਕਿਉਂਕਿ ਪੰਜ ਸਾਲ 'ਚ ਅਸੀਂ ਮਨੀਸ਼ ਤਿਵਾੜੀ ਨੂੰ ਸਿਰਫ ਟੀ ਵੀ ਜਾਂ ਅਖਬਾਰਾਂ 'ਚ ਦੇਖਿਆ, ਸਾਡੇ ਉਹ ਖਰੜ ਤੱਕ ਵੀ ਨਹੀਂ ਆਏ।
ਹੂੰ
ਵੀ ਖਰੜ ਤੱਕ ਤਾਂ ਖਰੜ ਤਾਂ ਇੱਕ ਵੱਡਾ ਸ਼ਹਿਰ ਹੈ ਜੀ, ਮੋਹਾਲੀ ਵੱਡਾ ਸ਼ਹਿਰ ਹੈ, ਮੋਹਾਲੀ ਖਰੜ ਅਸੀਂ ਕੁਰਾਲੀ ਤੱਕ ਕਦੇ ਨਹੀਂ ਕਿਸੇ ਦੇਖਿਆ, ਰੋਪੜ ਤੱਕ ਵੀ ਨਹੀਂ ਦੇਖਿਆ ਜੀ।
ਬਿਲਕੁਲ।
ਕਦੇ ਆਪਣੇ ਹਲਕੇ 'ਚ ਸੁਣਿਆ ਹੀ ਨਹੀਂ ਵੀ ਮਨੀਸ਼ ਤਿਵਾੜੀ ਨੇ ਆਹ ਕੰਮ ਕਰਿਆ, ਮਨੀਸ਼ ਤਿਵਾੜੀ ਨੇ ਆਹ ਕੰਮ ਕਰਿਆ। ਮਨੀਸ਼ ਤਿਵਾੜੀ ਸਾਡੇ ਨਾਲ ਗਰਾਊਂਡ ਜ਼ੀਰੋ 'ਤੇ ਆ ਕੇ ਡਿਬੇਟ ਕਰ ਲਵੇ ਅਤੇ ਉਹ ਆਪਣੇ ਕੰਮ ਦੱਸੇ, ਅਸੀਂ ਆਪਣੇ ਮੁੱਦੇ ਦੱਸਦੇ ਹਾਂ ਜੀ। ਮਨੀਸ਼ ਤਿਵਾੜੀ ਜੀ ਸਾਡੇ ਮੁੱਦਿਆਂ ਨੂੰ ਉਹਨਾਂ ਨੂੰ ਵੈਰੀਫਾਈ ਕਰ ਜੂਗਾ ਜੀ, ਤਾਂ ਅਸੀਂ ਮਨੀਸ਼ ਤਿਵਾੜੀ ਨੂੰ ਮੰਨ ਜਾਂਗੇ ਅਤੇ ਅਸੀਂ ਲੋਕਾਂ ਨੂੰ ਕਹਾਂਗੇ ਵੀ ਭਾਈ ਇਹਨਾਂ ਨੂੰ ਸਰਬਸੰਮਤੀ ਨਾਲ ਦੁਬਾਰੇ ਐਮ ਪੀ ਬਣਾ ਦਿਓ।
ਬਿਲਕੁਲ।
ਐਵੇਂ ਹੈ ਜੀ, ਮਨੀਸ਼ ਤਿਵਾੜੀ ਨਹੀਂ ਆਇਆ ਅਤੇ ਅਸੀਂ ਚੰਡੀਗੜ੍ਹ ਦੇ ਲੋਕਾਂ ਨੂੰ ਵਾਰ-ਵਾਰ ਬੇਨਤੀ ਕਰੂੰਗੇ ਵੀ ਬਚੋ ਇਹਨਾਂ ਤੋਂ।
ਬਿਲਕੁਲ, ਵਾਰ-ਵਾਰ ਬੇਨਤੀ ਕਰਾਂਗੇ। ਵੱਡਾ ਮੁੱਦਾ ਤੁਸੀਂ ਨਸ਼ੇ ਦਾ ਦੱਸਿਆ, ਨਸ਼ੇ ਦਾ ਇੱਥੇ ਕਿੰਨਾ ਕੁ ਭਰਮਾਰ ਜੇ ਗੱਲ ਕਰੀਏ ਹੈਗੀ ਆ ਕਿ ਲੋਕ, ਤੁਸੀਂ ਕਹਿ ਰਹੇ ਹੋ ਵੀ ਨੌਜਵਾਨ ਨਸ਼ੇ ਦੇ ਵਿੱਚ ਗ੍ਰਸਤ ਹੋ ਰਹੇ ਨੇ?
ਸ਼ਰੇਆਮ ਵਿਕਦਾ ਜੀ, ਸ਼ਰੇਆਮ।
ਕਦੇ ਸ਼ਿਕਾਇਤ ਨਹੀਂ ਕੀਤੀ ਪੁਲਿਸ ਨੂੰ ਇਸ ਬਾਰੇ?
ਕਿਹਨੂੰ ਕਰਾਂ ਜੀ ਸ਼ਿਕਾਇਤਾਂ? ਸ਼ਰੇਆਮ ਛੱਡ ਦਿੰਦੇ ਆ ਪੁਲਿਸ ਵਾਲੇ, ਫੜਦੇ ਆ ਛੱਡ ਦਿੰਦੇ ਆ। ਉਹ ਫੜਨ ਵਾਲਾ ਪੱਟਿਆ ਜਾਂਦਾ, ਫੜਨ ਵਾਲੇ ਦੀ ਕਟਾਈ ਹੁੰਦੀ ਹੈ। ਅਸੀਂ ਕਟਾਈਆਂ ਖਾਣੇ ਥੋੜ੍ਹਾ ਰਹਿ ਗਏ, ਸਾਨੂੰ ਪਤਾ ਹੁਣ ਜਦ ਵੀ ਪੁਲਿਸ ਬਕਾਉਂਦੀ ਤਾਂ ਅਸੀਂ ਕਿਵੇਂ ਕਰੀਏ।
ਹੂੰ
ਇਹ ਇਸ ਕਰਕੇ ਜੀ ਕਿਵੇਂ ਕਿਹਨੂੰ ਕਹੀਏ? ਅਸੀਂ ਕਹਿੰਦੇ ਹਾਂ ਵੀ ਸਰਕਾਰ ਕੋਈ ਐਸੀ ਆਵੇ ਜਿਹੜੀ ਇਹਦੇ ਮੁੱਦੇ 'ਤੇ ਕੰਮ ਕਰੇ। ਹੁਣ ਭਗਵੰਤ ਮਾਨ ਸਾਹਿਬ ਨੇ ਵੀ ਕਿਹਾ ਤਾਂ ਵੀ ਛੱਬੀ ਜਨਵਰੀ ਤੋਂ ਬਾਅਦ ਚਿੱਟਾ ਨਹੀਂ ਦਿਖੂਗਾ। ਛੱਬੀ ਜਨਵਰੀ ਤੋਂ ਬਾਅਦ ਵੀ ਕਿੰਨੇ ਬੱਚੇ ਮਰ ਲਏ ਜੀ।
ਕਿਹਨੂੰ ਕਹੀਏ? ਡਰ ਲੱਗਦਾ ਕਹਿਣ ਤੋਂ ਵੀ ਜਦੋਂ ਅਸੀਂ ਨਸ਼ੇ ਤੇ, ਹੁਣ ਤਾਂ ਐਂ ਕਹਿ ਲਓ ਵੀ ਨਸ਼ੇ ਨੂੰ ਕਹਿ ਲਓ ਜਾਂ ਜਾਂ ਗੈਂਗਸਟਰਾਂ ਨੂੰ ਕਹਿ ਲਿਆ।
ਹੂੰ
ਅਸੀਂ ਇਸ ਕਰਕੇ ਬਾਈ ਕਿਸੇ ਨੂੰ ਕਹਿੰਦੇ ਨਹੀਂ, ਚੁੱਪ ਕਰਕੇ ਬੈਠ ਜਾਂਦੇ, ਮਾਰ ਦਿੰਦੇ ਆ। ਹੁਣ ਤੁਹਾਡੇ ਸਾਹਮਣੇ ਮੌਤਾਂ ਹੋ ਰਹੀਆਂ ਜੀ, ਯੂਪੀ ਵਾਲਾ ਹਾਲ ਤਾਂ ਹੋਇਆ ਪਿਆ, ਦਿਆੜ ਦਿਆੜ ਤਾਂ ਗੋਲੀਆਂ ਵੱਜਦੀਆਂ ਜੀ, ਮਾੜਾ ਜਿਹਾ ਕੋਈ ਬੋਲਦਾ।
ਹੂੰ ਬਿਲਕੁਲ ਬਿਲਕੁਲ।
ਹੁਣ ਮੈਨੂੰ ਵੀ ਨਹੀਂ ਪਤਾ ਵੀ ਕੱਲ੍ਹ ਨੂੰ ਕਿਤੇ ਭੋਗੇ ਪਾ ਦੇ ਮੇਰਾ, ਐਂ ਚੱਕਰ ਹੈ।
ਨਹੀਂ, ਇਸ ਤਰ੍ਹਾਂ ਦਾ ਨਹੀਂ, ਪਰ ਨੌਜਵਾਨ ਖੜੇ ਆ। ਹਾਂਜੀ ਵੀਰੇ, ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦੀਆਂ ਨੇ, ਕਿਹੜੇ ਮੁੱਦੇ ਤੁਹਾਡੇ ਮੇਨ ਰਹਿਣਗੇ ਜਿਸ ਨੂੰ ਲੈ ਕੇ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਕਰੋਗੇ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਪਰਵਿੰਦਰ ਸਿੰਘ। ਅਤੇ ਆਹ ਜਿਹੜੀ ਚਾਚਾ ਜੀ ਨੇ ਗੱਲ ਕਰੀ ਹੈ ਨਸ਼ੇ ਬਾਰੇ, ਇਹ 'ਚ ਜਿਹੜਾ ਵੇਚ ਰਿਹਾ ਉਹ 'ਤੇ ਕਾਰਵਾਈ ਨਹੀਂ ਹੁੰਦੀ, ਜਿਹੜਾ ਪੀ ਰਿਹਾ ਕਈ ਪੈਸੇ ਇਕੱਠੇ ਕਰਕੇ ਮਸਾਂ ਪੀਂਦਾ ਜਿਹੜਾ, ਉਹ 'ਤੇ ਕਾਰਵਾਈ ਹੁੰਦੀ ਹੈ।
ਹੂੰ
ਉਹਦੀ ਉਹਨੂੰ ਇਹ ਅੰਦਰ ਫੜ ਫੜ ਕੇ ਗੇਰ ਰਹੇ ਆ ਇਹ ਪੁਲਿਸ ਵਾਲੇ। ਜਿਹੜਾ ਵੇਚਦਾ ਉਹਦਾ ਸ਼ਰੇਆਮ ਘੁੰਮ ਰਿਹਾ, ਪੈਸੇ ਦਿੰਦੇ ਨਿਕਲ ਜਾਂਦੇ ਬਾਹਰ।
ਹੂੰ
ਅਤੇ ਉਹ ਨਾਲ ਤਾਂ ਚਿੱਟੇ ਨਾਲ ਤਾਂ ਵਧੀਆ ਹੈਗਾ ਵੀ ਸਾਡੀ ਮੰਗ ਇਹ ਹੈ ਵੀ ਖਾਸ ਖਾਸ ਦੀ ਖੇਤੀ ਮਨਜ਼ੂਰ ਕਰ ਦੇਣ, ਇਕੱਲੇ ਇਕੱਲੇ ਆਪਣੇ ਜਿਹੜੇ ਵੀ ਕਿਸਾਨ ਭਾਈ ਹੈ, ਇਕੱਲੇ ਇਕੱਲੇ ਨੂੰ ਔਡਰ ਦੇ ਦੇਣ ਵੀ ਤੁਸੀਂ ਇੰਨੀ ਜਗ੍ਹਾ ਬੀਜ ਸਕਦੇ ਹੋ, ਵੀ ਉਹ ਖਾਸ ਖਾਸ ਦੀ ਖੇਤੀ ਹੀ ਉਹ ਕਰਨ।
ਹੂੰ ਲੇਕਿਨ ਖਸਖਸ ਦੀ ਖੇਤੀ ਤਾਂ ਜੇ ਕੋਈ ਕਰਦਾ ਤਾਂ ਪੁਲਿਸ ਉੱਤੇ ਛਾਪਾ ਮਾਰ ਕੇ ਉਹਨੂੰ ਫੜ ਲੈਂਦੀ।
ਉਹੀ ਤਾਂ ਨਾ, ਛਾਪਾ ਮਾਰ ਕੇ ਫੜਦੀ ਹੈ। ਸਰਕਾਰਾਂ ਨੂੰ ਕਹਿੰਦੇ ਆ ਵੀ ਤੁਸੀਂ ਮਨਜ਼ੂਰੀ ਕਰੋ ਨਾ।
ਮਨਜ਼ੂਰੀ ਤਾਂ ਹਜੇ ਹੈ ਨਹੀਂ ਆਪਾਂ Punjab ਦੇ ਵਿੱਚ ਹੈ ਨਹੀਂ।
ਉਹੀ ਤਾਂ ਸਰਕਾਰਾਂ ਨੂੰ ਆਹੀ ਤਾਂ ਮੰਗ ਹੈ ਵੀ ਤੁਸੀਂ ਮਨਜ਼ੂਰੀ ਦਿਓ ਵੀ ਆਪਣੇ ਨੌਜਵਾਨ ਜਿਹੜੀ ਸਿੰਥੈਟਿਕ ਨਸ਼ਾ ਗਾ, ਇਹ ਤੋਂ ਬਚ ਕੇ ਨੈਚੁਰਲ ਨਸ਼ੇ 'ਤੇ ਆਣ ਕੇ ਵੀ ਆਪਣੇ ਠੀਕ ਤਾਂ ਰਹੋਗੇ, ਹੋਰ ਤਾਂ ਕੁਛ ਨਹੀਂ ਹੈ ਜੀ।
ਹੂੰ
ਬਾਕੀ ਆਪਣਾ ਜੋ ਬਾ ਪਿੰਡ ਦਾ ਵਿਕਾਸ ਤੁਹਾਡੇ ਸਾਹਮਣੇ ਹੀ ਹੈ ਬਾਈ, ਬੁਰੇ ਹੀ ਹਾਲ ਹੈਗਾ ਵੀ ਮਾੜਾ ਮੋਟਾ ਹੀ ਸਰਪੰਚ ਨੇ ਕਹਿ ਕਹਾ ਕੇ ਸਰਪੰਚ ਨੇ ਕਰਿਆ, ਅਤੇ ਹੋਰ ਕੋਈ ਉਰੇ ਕੋਈ ਲੀਡਰ ਨਹੀਂ ਪੈਸਾ ਦਿੰਦਾ, ਕੋਈ ਕੁਛ ਨਹੀਂ ਦਿੰਦਾ।
ਪਿੰਡ ਦਾ ਵਿਕਾਸ ਕਿਸ ਤਰ੍ਹਾਂ ਦਾ ਹੂੰ
ਸਾਡੇ ਅਸੀਂ ਸੀਵਰੇਜ ਕਿਹਾ ਤੇ ਵੀ ਉਰੇ ਸੀਵਰੇਜ ਪਾ ਦਿਓ, ਉਹ 'ਚ ਸੀਵਰੇਜ ਨਹੀਂ ਪਾਉਂਦੇ ਅਤੇ ਮਿੱਟੀ ਨਹੀਂ ਪਾਉਂਦੇ, ਕੁਛ ਨਹੀਂ ਕਹਿੰਦਾ। ਸਰਪੰਚ ਕਰਾ ਰਿਹਾ ਮਾੜਾ ਮੋਟਾ ਉਹੀ ਕਹਿ ਕਹਾ ਕੇ, ਹੋਰ ਕੋਈ ਕੁਛ ਨਹੀਂ ਕਰਾਉਂਦਾ, ਸਰਕਾਰਾਂ ਨਹੀਂ ਕਰਵਾਉਂਦੀਆਂ।
ਹੂੰ ਕੋਈ ਕੁਛ ਨਹੀਂ ਕਰਾਉਂਦਾ ਪਿਆ, ਸਰਕਾਰਾਂ ਕੁਛ ਨਹੀਂ ਧਿਆਨ ਦਿੰਦੀਆਂ ਪਈਆਂ। ਹੋਰ ਵੀ ਨੌਜਵਾਨ ਆ। ਵੀਰੇ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇ ਹਾਲਾਤ ਨੇ ਪਿੰਡ ਦੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਵਿੰਦਰ ਸਿੰਘ ਹੈ ਜੀ।
ਹੂੰ
ਅਤੇ ਵੀਰੇ ਆਪਣਾ ਆਹ ਪਿੰਡ ਦਾ ਵੀ ਜਿਵੇਂ ਕਿ ਦੇਖਦੇ ਹਾਂ ਤੁਸੀਂ, ਪਿੰਡ 'ਚ ਕੋਈ ਸਾਫ਼ ਸਫਾਈ ਨਹੀਂ। ਸਾਡੇ ਸਰਪੰਚ ਕਰਵਾ ਦੇ ਕਰਵਾ ਦੇ, ਨਹੀਂ ਸਰਕਾਰ ਵੱਲੋਂ ਕੁਛ ਨਹੀਂ ਹੈ ਜੀ।
ਹੂੰ
ਖੇਡਾਂ ਦਾ ਹੁਣ ਜਿਵੇਂ ਕਿ ਬੱਚੇ ਨਸ਼ੇ ਤੋਂ ਛੱਡ ਕੇ ਖੇਡਾਂ ਵੱਲ ਜਾਂਦੇ ਨੇ।
ਬਿਲਕੁਲ।
ਖੇਡਾਂ ਵੀ ਅੱਜ ਸਾਡੇ ਇੱਥੇ ਜੋ ਟੂਰਨਾਮੈਂਟ ਹੋ ਰਿਹਾ ਜੀ ਕ੍ਰਿਕਟ ਦਾ, ਬਹੁਤ ਵਧੀਆ, ਬਾਹਰ ਤੋਂ ਵੀ ਟੀਮਾਂ ਆਈਆਂ ਹੋਈਆਂ।
ਹੂੰ
ਅਤੇ ਜੇ ਪਿੰਡ ਦਾ ਵੀ ਦੇਖ ਲਈਏ ਜੀ ਸਾਫ਼ ਸਫਾਈ, ਹੁਣ ਸਾਡੇ ਇੱਕ ਰੋਡ ਨਿਕਲੇ ਜੀ, ਸਾਨੂੰ ਉਹਦਾ ਵੀ ਮੁੱਲ ਪੂਰਾ ਜ਼ਮੀਨਾਂ ਦਾ ਨਹੀਂ ਮਿਲਿਆ। ਜੇ ਮਤਲਬ ਕਿ ਜਿੰਨੇ ਪੈਸੇ ਉਹਨਾਂ ਨੇ ਕਿਹਾ ਸੀ ਸਾਨੂੰ ਲੋਕਾਂ ਨੂੰ ਉਨੇ ਹੀ ਚੱਕਣੇ ਪਏ, ਲੋਕਾਂ ਨੂੰ ਆਪਣਾ ਮੁੱਲ ਨਹੀਂ ਜ਼ਮੀਨਾਂ ਦਾ ਮਿਲਿਆ ਜੀ।
ਮ ਯਾਨੀ ਕਿ ਜਿੰਨਾ ਸਰਕਾਰ ਨੇ ਤੁਹਾਨੂੰ ਘਾਟੇ 'ਚ ਕਹਿ ਸਕਦੇ ਹਾਂ ਜਾਂ ਘੱਟ ਮੁੱਲ ਦਿੱਤਾ, ਤੁਹਾਡੇ ਮਿ- ਮਿਹਨਤ ਨਹੀਂ ਤੁਸੀਂ ਮੰਗਦੇ ਸੀ, ਉਹ ਨਹੀਂ ਮਿਲਿਆ।
ਹਾਂਜੀ ਹਾਂਜੀ। ਉਹ ਉਹ ਨਹੀਂ ਮਿਲਿਆ ਜੀ, ਉਹ ਨਹੀਂ ਕਹਿ ਸਕਦੇ ਆਪਾਂ, ਸਾਨੂੰ ਉਨਾ ਮੁੱਲ ਮਿਲਿਆ ਹੀ ਨਹੀਂ ਜਿੰਨਾ ਹੋਣਾ ਚਾਹੀਦਾ ਸਾਡੀ ਜ਼ਮੀਨਾਂ ਦਾ।
ਹੂੰ
ਇਹ ਬਾਕੀ ਜਦੋਂ ਕੋਈ ਬੰ ਕਿਸਾਨ ਕੋਈ ਅੱਗੇ ਤੋਂ ਅੜਿਆ ਵੀ ਆ ਤਾਂ ਇਹਨਾਂ ਨੇ ਪੁਲਿਸ ਬੁਲਾ ਕੇ ਨਜਾਇਜ਼ ਕਬਜ਼ਾ ਕਰਨ ਦੀ ਵੀ ਉਹ ਕਰੀ ਹੈ ਜੀ। ਪਿੱਛੇ ਸਾਡੇ ਹੋਇਆ ਸੀ, ਹੁਣ ਤਾਂ ਚਲੋ ਬਣ ਗਿਆ ਇਹ ਰੋਡ, ਹੁਣ ਤਾਂ ਕੀ ਕਹਿ ਸਕਦੇ, ਹੁਣ ਤਾਂ ਕੁਛ ਵੀ ਨਹੀਂ ਹੋ ਸਕਦਾ ਜੀ।
ਹੂੰ ਮੁੱਦਾ ਹੋਰ ਕਿਹੜਾ ਰਹੂਗਾ ਜਿਸ ਨੂੰ ਲੈ ਕੇ ਤੁਸੀਂ ਆਪਣੀ ਵੋਟ ਪੋਲ ਕਰੋਗੇ?
ਹਾਂਜੀ।
ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈਪੀ। ਸੋ ਮੈਂ ਲਾਈਵ ਇੰਡੀਆ ਨਿਊਜ਼ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਸਾਡੇ ਪਿੰਡ 'ਚ ਆ ਕੇ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹੈ ਜੀ।
ਹੂੰ
ਹਾਂਜੀ ਸਰ, ਅਤੇ ਜੋ ਸਾਡੇ ਵੀਰਾਂ ਨੇ ਗੱਲ ਕੀਤੀ ਹੋਈ ਹੈ ਕਿ ਗਰਾਊਂਡ ਵਧੀਆ ਅਸੀਂ ਆਪਣੇ ਲੈਵਲ ਦਾ ਆਪ ਬਣਾਇਆ ਹੈ, ਕਿਸੇ ਦੀ ਕੋਈ ਇਹ 'ਤੇ ਉਹ ਨਹੀਂ ਹੈਗੀ, ਸਰਪੰਚ ਸਾਹਿਬ ਨੇ ਸਾਡੇ ਨਾਲ ਰਲ ਕੇ ਬਣਾਇਆ ਏ।
ਹੂੰ
ਅਤੇ
ਕੋਈ ਐਮਪੀ ਫੰਡ ਜਾਂ ਕਿਸੇ ਹੋਰ ਤਰ੍ਹਾਂ ਦਾ ਫੰਡ ਤੁਹਾਡੇ ਕੋਲੇ ਨਹੀਂ ਪਹੁੰਚਿਆ?
ਨਹੀਂ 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 ਸਰ, ਸਾਡੇ ਕੋਲ ਇੱਦਾਂ ਦਾ ਕੁਛ ਨਹੀਂ ਪਹੁੰਚਿਆ। ਅਸੀਂ ਆਪ ਮੁੰਡੇ ਸਾਰੇ ਇਕੱਠੇ ਕਰਕੇ ਕਰਵਾਉਂਦੇ ਹਾਂ ਜੀ ਪਿੰਡ 'ਚ ਸਾਰਾ ਕੰਮ ਜੀ। ਅਤੇ ਨਾਲ ਤੁਸੀਂ ਪਿੰਡ 'ਚ ਘੁੰਮੇ ਹੀ ਹੈ ਜੀ, ਕਿੰਨੀ ਕੁ ਸਫਾਈ ਹੈ ਦੱਸੋ ਮੈਨੂੰ?
ਹੂੰ
ਬੁਰਾ ਹਾਲ ਹੈ। ਨਰੇਗਾ ਟੀਮ ਲੱਗ ਜਾਂਦੀ ਹੈ ਇਹਨਾਂ ਦਾ, ਇਹੀ ਚੱਲ ਸਾਡੇ ਪਿੰਡ ਦੇ ਕਰਦੇ ਆ ਜੀ, ਬਾਕੀ ਸਰਕਾਰ ਦਾ ਤਾਂ ਕੋਈ ਉਹ ਨਹੀਂ ਹੈਗਾ ਜੀ ਇਹ 'ਚ। ਪਿਛਲੇ ਵਾਰ ਵੀ ਖੜ੍ਹੇ ਸੀਗੇ ਨਿਤੀਸ਼ ਤਿਵਾਰੀ ਜਿਹੜੇ ਤੁਸੀਂ ਬੋਲੇ, ਇਹ ਸਾਡੇ ਪਿੰਡ 'ਚ ਇੱਕ ਵਾਰ ਨਹੀਂ ਆਏ ਜੀ, ਇੱਕ ਵਾਰ ਵੀ ਨਹੀਂ ਆਏ, ਮੋਟ ਵੋਟ ਮੰਗਣ ਵੀ ਨਹੀਂ ਆਏ ਜੀ।
ਇੱਕ ਵਾਰ ਵੀ ਨਹੀਂ। ਹੂੰ
ਪੋਸਟਰ ਲਾ ਗਏ, ਸਾਨੂੰ ਕੀ ਪਤਾ ਕੌਣ ਹੈ ਜੀ ਇਹ। ਲੋਕਾਂ ਨੇ ਵੋਟ ਪਾਤੀ ਜੀ ਵੀ ਚਲੋ ਆਪਣੇ ਏਰੀਏ ਦਾ ਇਹ ਵਧੀਆ ਕਰੂਗਾ।
ਹੂੰ
ਹੁਣ ਚੱਕ ਕੇ ਉਹ ਚੰਡੀਗੜ੍ਹ ਮਾਰਿਆ ਜੀ, ਨਾ ਹੁਣ ਚੰਡੀਗੜ੍ਹ ਵਾਲਿਆਂ ਨੂੰ ਪਤਾ ਵੀ ਇਹ ਕੌਣ ਹੈ ਜੀ। ਤਾਂ ਇਸ ਕਰਕੇ ਵੀ ਅਸੀਂ ਹੁਣ ਇਹਨਾਂ ਨੂੰ ਮੌਕਾ ਨਹੀਂ ਦੇ ਸਕਦੇ ਜੀ।
ਸਰਕਾਰ ਕਹਿੰਦੀ ਹੈ ਵੀ ਅਸੀਂ ਆਪਦੇ ਕੰਮਾਂ ਨੂੰ ਲੈ ਕੇ ਵੋਟ ਪਾਵਾਂ ਮੰਗਣ ਲੋਕਾਂ ਦੇ ਵਿੱਚ ਕਚਹਿਰੀ ਦੇ ਵਿੱਚ ਜਾ ਰਹੇ ਹਾਂ, ਤੇ ਕਿਸ ਤਰ੍ਹਾਂ ਦੇ ਕੋਈ ਕੰਮ, ਦੋ ਸਾਲ ਹੋ ਗਏ ਸਰਕਾਰ ਬਣੀ ਨੂੰ, ਆਪਣੇ ਕੋਈ ਪਿੰਡ 'ਚ ਇੱਦਾਂ ਦਾ ਕੰਮ ਕਾਰ?
ਕੰਮ ਉਹ ਦੱਸ ਦੇਣ ਆ ਕੇ ਜੀ ਕਿਹੜਾ ਕਰਵਾਇਆ ਜੀ ਹੁਣ ਤੱਕ, ਇੱਕ ਕੰਮ ਗਿਣਾ ਦੇਣ ਜੀ, ਕੋਈ ਕੰਮ ਨਹੀਂ ਕਰਵਾਇਆ ਜੀ ਹਾਲੇ ਤੱਕ। ਬਸ ਚਲੋ ਚਲੀ ਚੱਲਦਾ ਜੀ ਇਹ ਕੰਮ।
ਚਲੋ ਚਲੋ।
ਹਾਂਜੀ, ਕੋਈ ਅਸੀਂ ਕਦੇ ਕਿਸੇ 'ਤੇ ਰੱਖਦੇ ਹਾਂ ਉਮੀਦ, ਕਦੇ ਕਿਸੇ 'ਤੇ, ਪਰ ਉਹ ਪੂਰੀ ਨਹੀਂ ਹੁੰਦੀ ਜੀ। ਤੁਸੀਂ ਦੇਖਿਆ ਗਰਾਊਂਡ ਵੀ ਅਸੀਂ ਆਪਣਾ ਆਪ ਕਰਵਾ ਰਹੇ ਹਾਂ ਜੀ। ਆਹ ਨਾਲ ਦੇ ਪਿੰਡ ਰੋਡ ਦੀ ਗੱਲ ਹੋ ਰਹੀ ਹੈ ਨਾ, ਨਾਲ ਦੇ ਪਿੰਡ ਚਾਰ ਕਰੋੜ ਮਿਲਿਆ ਜੀ, ਸਾਨੂੰ ਡੇਢ ਦਿੱਤਾ, ਸਾਨੂੰ ਡੇਢ ਦਿੱਤਾ ਜੀ, ਉੱਧਰ ਸਾਢੇ ਚਾਰ ਮਿਲਿਆ ਜੀ।
ਸਾਢੇ ਚਾਰ, ਸਾਢੇ ਚਾਰ।
ਇੱਕ ਕਿਲੋਮੀਟਰ ਦਾ ਫਾਸਲਾ ਜੀ।
ਹੂੰ
ਜੋ ਸਾਨੂੰ ਦਿੱਤਾ ਅਸੀਂ ਚੱਕ ਲਿਆ, ਨਹੀਂ ਤਾਂ ਕਬਜ਼ਾ ਕਰਿਆ ਸੀ ਇਹਨਾਂ ਨੇ ਨਜਾਇਜ਼ ਜੀ, ਤਾਂ ਕਰਕੇ ਜੀ।
ਹਾਂਜੀ।
ਬਹੁਤ ਕਿਸਾਨ ਹੈ ਜੀ ਜਿਹੜੇ ਨੇ ਹਾਲੇ ਪੈਸੇ ਨਹੀਂ ਚੱਕੇ। ਆਹ ਦੋ ਕਿਲੋਮੀਟਰ ਦੇ ਪਿੰਡ ਹੈ ਨੰਗਾਰੀ, ਉੱਥੇ ਸਾਢੇ ਚਾਰ ਕਰੋੜ ਰੁਪਈਆ ਦੇ ਰਹੇ ਸਰਕਾਰ। ਦੇਖੋ ਕਿੰਨੀ ਦਰੈਂਤਬਾਜ਼ੀ ਹੈ।
ਹੂੰ
ਉਹ ਉਹ ਤੋਂ ਦੋ ਕਿਲੋਮੀਟਰ ਅੱਗੇ ਆ ਕੇ ਡੇਢ ਕਰੋੜ ਰੁਪਈਆ ਜ਼ਮੀਨ ਦਾ।
ਜ਼ਮੀਨ ਦਾ।
ਜਿਹੜੇ ਕਿਸਾਨਾਂ ਨੇ ਧਰਨੇ ਧੁਰਨੇ ਲਾਏ ਤੇ ਇੱਥੇ ਡੀ ਸੀ ਸਾਹਿਬ ਆਏ, ਇਹ ਸਾਡੇ ਅੱਖਾਂ ਦੇ ਦੀ ਗੱਲ ਹੈ ਜੀ। ਡੀ ਸੀ ਸਾਹਿਬ ਆਏ, ਪੁਲਿਸ ਫੋਰਸ ਲਿਆਏ, ਉਹ ਜਿਹੜੇ ਮਾਤੜ ਬੋ- ਬੋਲ ਰਹੇ ਤੇ ਉਹਨਾਂ ਨੂੰ ਐਂ ਸਾਈਡਾਂ 'ਤੇ ਲਾ ਕੇ ਉਹਨਾਂ ਨੂੰ ਕਿਹਾ ਵੀ ਗੇਰੋ ਮਿੱਟੀ, ਸਾਡੀਆਂ ਧੱਕੇ ਨਾਲੇ ਜ਼ਮੀਨਾਂ ਦੱਬ ਲਈਆਂ।
ਹੂੰ
ਵੀ ਧੱਕਾ ਹੀ ਚੱਲ ਰਿਹਾ ਜੀ। ਜੇ ਕਿਤੇ ਸਰਕਾਰ, ਮੈਂ ਕਹਿੰਦਾ ਵੀ
ਸਰਕਾਰ ਤਾਂ ਕਹਿੰਦੀ ਅਸੀਂ ਕਿਸੇ ਨਾਲ ਧੱਕਾ ਨਹੀਂ ਕਰਦੇ, ਸਾਰੇ ਨਾਲ ਇਨਸਾਫ ਹੋ ਰਿਹਾ ਕਿ ਹਰੇਕ ਨੂੰ ਪ੍ਰੋਪਰ ਜੇ ਸਾਡੇ ਅਸੀਂ ਗਰੰਟੀਆਂ ਕੀਤੀਆਂ ਸੀ ਉਹ ਵੀ ਮਿਲ ਰਹੀਆਂ।
ਨਾ ਜੀ ਨਾ, ਕੋਈ ਗਰੰਟਾ ਨਹੀਂ ਪੂਰਾ ਹੋ ਰਿਹਾ ਇੱਥੇ। ਕਿਹੜਾ ਗਰੰਟਾ ਪੂਰਾ ਹੋਇਆ? ਸਾਨੂੰ ਤਾਂ ਐ ਨਹੀਂ ਪਤਾ ਵੀ ਸਾਡਾ ਐਮ ਐਲ ਏ ਕੌਣ ਬਣਿਆ ਵਾ। ਸਤਾਈ ਮਹੀਨੇ ਹੋ ਚੱਲੇ ਜੀ ਸਰਕਾਰ ਬਣੀ ਨੂੰ, ਸਾਨੂੰ ਐ ਨਹੀਂ ਪਤਾ ਵੀ ਸਾਡਾ ਐਮ ਐਲ ਏ ਕੌਣ ਹੈ।
ਬਿਲਕੁਲ।
ਸਾਡੇ ਪਿੰਡ 'ਚ ਨਹੀਂ ਆਏ
ਹੂੰ
ਤੇ ਨਾ ਸਾਡੇ ਇਹ ਦੇਖੋ ਬੱਚਿਆਂ ਨੂੰ ਐ ਵੀ ਨਹੀਂ ਪਤਾ ਵੀ ਐਮ ਪੀ ਕੌਣ ਹੈ ਸਾਡਾ, ਕਿਉਂਕਿ ਜੇ ਕਦੇ ਐਮ ਪੀ ਆਇਆ ਹੋਵੇ ਤਾਂ ਤਾਂ ਬੱਚਿਆਂ ਨੇ ਦੇਖਿਆ ਹੋਵੇ।
ਹੂੰ
ਪੰਜ ਪੰਜ ਸਾਲ ਪਹਿਲਾਂ ਇਹ ਬੱਚੇ ਨਿਆਣੇ ਤੇ ਇਹਨਾਂ ਨੂੰ ਪਤਾ ਨਹੀਂ ਵੀ ਐਮ ਪੀ ਕੌਣ ਹੈ।
ਬਿਲਕੁਲ।
ਮਨੀਸ਼ ਤਿਵਾੜੀ ਜੀ ਤਾਂ ਸਤਿ ਸ੍ਰੀ ਅਕਾਲ, ਸਾਡੇ ਇੱਕ ਵਾਰੀ ਪਤਾ ਇਹਨਾਂ ਨੂੰ ਵੀ ਪ੍ਰੇਮ ਸਿੰਘ ਚੰਦੂ ਮਾਜਰਾ ਆਏ ਤੇ ਪਹਿਲਾਂ, ਉਹ ਜਦੋਂ ਐਮ ਪੀ ਤੇ ਉਹ ਸਾਡੇ ਇੱਥੇ ਗਰੰਟਾਂ ਗਰੰਟਾਂ ਦੇ ਕੇ ਗਏ ਆ ਜੀ,
ਹੂੰ
ਉਹਨਾਂ ਨੇ ਪੈਲਸ ਪੁਲਸ ਬਣਾਇਆ।
ਜਿਵੇਂ ਸਾਡੇ ਪੰਚਾਇਤ ਘਰ, ਪੈਲਸ ਪੁਲਸ ਸਾਰਾ ਸਾਡਾ ਬਣਿਆ।
ਹੂੰ
ਪ੍ਰੇਮ ਸਿੰਘ ਚੰਦੂ ਮਾਜਰੇ ਤੋਂ ਬਿਨਾਂ ਇਹਨਾਂ ਨੂੰ ਤਾਂ ਇਹੀ ਨਹੀਂ ਪਤਾ ਵੀ ਐਮ ਪੀ ਹੁੰਦਾ ਕੀ ਹੈ। ਇਸ ਕਰਕੇ ਭਾਈ ਸ- ਕਹਿਣ ਨੂੰ ਤਾਂ ਹੁਣ ਮੈਂ ਕਹੀ ਜਾਂ ਮੈਂ ਕਰਤਾ ਮੈਂ ਕਰਤਾ, ਗਰਾਊਂਡ ਜ਼ੀਰੋ 'ਤੇ ਆ ਕੇ ਪਤਾ ਲੱਗਦਾ।
ਬਿਲਕੁਲ ਬਿਲਕੁਲ, ਗਰਾਊਂਡ ਜ਼ੀਰੋ ਤੋਂ ਆ ਕੇ ਪਤਾ ਲੱਗਦਾ। ਕਿਹੜੇ ਕੰਮ ਹੈ ਬਾਈ ਜੀ ਜਿਹੜੇ ਹਜੇ ਰਹਿੰਦੇ ਆ ਤੁਹਾਡੇ ਪਿੰਡ ਦੇ ਹੋਣ ਵਾਲੇ ਆ? ਸਭ ਤੋਂ ਵੱਡਾ ਕੰਮ ਕਿਹੜਾ?
ਦੇਖੋ, ਮੇਨ ਤਾਂ
ਹੂੰ
ਇਹ ਇਹੀ ਹੈ ਵੀ ਦੇਖੋ ਵੀ ਪਿੰਡ 'ਚ ਬੱਚਿਆਂ ਦੇ ਗਰਾਊਂਡ ਬਣੇ ਵਾ, ਇਹ ਬਣਾ ਗਰਾਊਂਡ ਬਣਾਉਣ, ਸਾਫ਼ ਸਫਾਈ ਹੋ ਜਾਵੇ ਅਤੇ ਇਹੀ ਮੇਨ ਮੁੱਦਾ ਤਾਂ ਇਹੀ ਹੈਗਾ।
ਹੂੰ
ਅਤੇ ਬਾਕੀ ਨਸ਼ਾ ਪੱਤਾ ਬਹੁਤ ਜ਼ਿਆਦਾ ਚੱਲ ਰਿਹਾ, ਇਹ ਵੀ ਮਤਲਬ ਕਿ ਹੋਣਾ ਚਾਹੀਦਾ ਹੈਗਾ ਇਹ ਸਰਕਾਰ।
ਹੂੰ ਮਾਨ ਸਰਕਾਰ ਤਾਂ ਕਹਿੰਦੀ ਹੈ ਅਸੀਂ ਨਸ਼ੇ ਦੇ ਖਾਤਮੇ ਲਈ ਬਹੁਤ ਕੁਝ ਕਰ ਰਹੇ ਹਾਂ, ਹਰ ਰੋਜ਼ ਨਸ਼ਾ ਤਸਕਰਾਂ ਨੂੰ ਫੜ ਰਹੇ ਹਾਂ, ਨਸ਼ਾ ਖਤਮ ਹੋ ਰਿਹਾ।
ਨਹੀਂ, ਕਿਸ ਨੂੰ ਕਿਸ ਨੂੰ ਫੜ ਰਹੇ ਆ ਜੀ? ਕਿਸੇ ਨੂੰ ਫੜ ਰਹੇ, ਪਰ ਜਿਹੜੇ ਪੀ ਰਹੇ ਆ ਉਸ ਨੂੰ ਫੜ ਰਹੇ ਆ, ਜਿਹੜੇ ਵੇਚ ਰਿਹਾ ਉਸ ਨੂੰ ਕੋਈ ਨਹੀਂ ਫੜ ਰਿਹਾ ਜੀ। ਅਤੇ ਬਾਕੀ ਤਾਂ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਬਦਲਾਅ ਜ਼ਰੂਰੀ ਹੈ, ਬਦਲਾਅ ਜ਼ਰੂਰੀ ਹੈ ਜੀ।
ਹੂੰ ਬਦਲਾਅ ਜ਼ਰੂਰੀ ਹੈ।
ਹੁਣ ਜਿਵੇਂ ਕਿ ਸਾਡੇ ਐਮ ਐਲ ਏ ਸਾਹਿਬ ਨੇ ਮੋਹਾਲੀ ਜ਼ਿਲ੍ਹੇ ਦੇ, ਹੁਣ ਜਿਨ੍ਹਾਂ ਬੱਚਿਆਂ ਦੀਆਂ ਨਿਊ ਨਵੀਆਂ ਵੋਟਾਂ ਬਣੀਆਂ ਜੀ, ਜਿਵੇਂ ਮੁੰਡੇ ਦੀ ਉਮਰ ਪੂਰੀ ਹੋਈ ਅਠਾਰਾਂ ਸਾਲ, ਇਹਦੀ ਨਵੀਂ ਵੋਟ ਬਣੀ ਹੈ ਜੀ। ਇਹਨਾਂ ਨੂੰ ਅਸੀਂ ਕਹੀਏ ਜੀ ਵੋਟ ਪਾਓ, ਇਹਨਾਂ ਨੇ ਕਹਿੰਦੇ ਅਸੀਂ ਦੇਖੇ ਨਹੀਂ ਕਦੀ, ਐਮ ਐਲ ਏ ਦਿਖਾਓ ਸਾਨੂੰ ਕੌਣ ਹੈ। ਜਦੋਂ ਦੀ ਸਰਕਾਰ ਬਣੀ ਇੱਕ ਵਾਰੀ ਐਮ ਐਲ ਏ ਸਾਡੇ ਪਿੰਡ 'ਚ ਆਇਆ, ਉਹ ਵੀ ਵੋਟਾਂ ਮੰਗਣ ਆਇਆ ਸੀ, ਉਹ ਤੋਂ ਬਾਅਦ ਕਦੇ ਨਹੀਂ ਆਇਆ।
ਐਮ ਐਲ ਏ ਕੌਣ ਹੈ?
ਆਪਣਾ ਕੁਲਵੰਤ ਸਿੰਘ ਮੇਅਰ ਨੇ, ਉਹਨਾਂ ਨੂੰ ਇੱਕ ਵਾਰੀ ਦੇਖਿਆ ਇਹਨਾਂ ਨੇ। ਉਹ ਜਿਹੜੀ ਨਵੀਂ ਵੋਟਾਂ ਬਣੀਆਂ ਉਹ ਤਾਂ ਸਾਨੂੰ ਕਹਿੰਦੇ ਦਿਖਾਓ ਸਾਨੂੰ ਕੌਣ ਹੈ। ਜੇ ਕਦੇ ਮੁੜ ਕੇ ਸਾਡੇ ਪਿੰਡ ਆਉਣ ਤਾਂ ਪਤਾ ਲੱਗਣ ਬੱਚਿਆਂ ਨੂੰ ਵੀ ਕੌਣ ਹੈ ਕੌਣ ਨਹੀਂ।
ਬਿਲਕੁਲ, ਮੁੜ ਕੇ ਸਾਡੇ ਪਿੰਡ ਆਉਣ ਤਾਂ ਪਿੰਡ ਵਾਸੀਆਂ ਨੂੰ ਵੀ ਪਤਾ ਲੱਗੇ ਵੀ ਐਮ ਐਲ ਏ ਜਾਂ ਐਮ ਪੀ ਕੌਣ ਆ। ਹਾਂਜੀ ਵੀਰੇ, ਕੀ ਕਹਿਣਾ?
ਸਾਡੇ ਇਹ ਆ ਜਿਹੜਾ ਐਮ ਐਲ ਏ ਹੈ ਨਾ ਜੀ, ਇਹਨਾਂ ਨੇ ਪਹਿਲਾਂ ਜਦੋਂ ਵੋਟਾਂ ਨਹੀਂ ਪਈਆਂ ਸੀਗੀਆਂ, ਜਦ ਤੋਂ ਜਦੋਂ ਕਹਿੰਦੇ ਸੀ ਜਦੋਂ ਆ ਜਾਣਾ ਆ ਜਾਣਾ ਹੈ ਨਾ, ਵੀ ਸਭ ਕੁਛ ਕਰਾਉਂਗੇ, ਤੁਹਾਡੇ ਗਰਾਊਂਡ ਦਾ ਆਹ ਕਰਾਉਂਗੇ, ਫਲਾਣਾ ਕਰਾਵਾਂਗੇ, ਪਰ ਅਸੀਂ ਦੁਬਾਰੇ ਜਾਂ ਆਪਣਾ ਗਏ ਹਾਂ, ਸਾਨੂੰ ਉਹ ਆਫਿਸ 'ਚ ਵੀ ਨਹੀਂ ਮਿਲੇ ਕਦੇ।
ਹੂੰ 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 ਹੂੰ
ਅਤੇ ਸਾਡਾ ਗਰਾਊਂਡ ਦਾ ਜਮਾਂ ਹੀ ਬੁਰਾ ਹਾਲ ਹੈ। ਸਾਨੂੰ ਐਮ ਐਲ ਏ ਕਹਿੰਦੇ ਸਾਨੂੰ ਗਰਾਂਟਾਂ ਮਿਲਣਗੀਆਂ, ਸਾਨੂੰ ਕੋਈ ਗਰਾਂਟ ਨਹੀਂ ਮਿਲੀ। ਜਦ ਪ੍ਰੇਮ ਚੰਦੂ ਮਾਜਰੇ ਸਾਹਿਬ ਸੀਗੇ ਆਪਣੇ, ਜਦ ਉਹਨਾਂ ਨੇ ਉਹਨਾਂ ਦੇ ਬਾਰੇ ਜਦ ਉਹ ਪਹਿਲਾਂ ਉਹਨੇ ਗਰਾਂਟਾਂ ਦੀਆਂ ਸੀ, ਸਾਡੇ ਪਿੰਡ ਪੰਚਾਇਤ ਘਰ, ਸਟੇਡੀਅਮ ਦੇ ਨਾਲ ਗਲੀਆਂ ਦੀਆਂ ਸਾਰਿਆਂ ਦੀਆਂ ਗਰਾਂਟਾਂ ਦੇ ਕੇ ਗਏ ਆ। ਉਹ ਪੈਲਸ ਬਣਿਆ। ਸਾਡੇ ਜਿਹੜੇ ਗਰੀਬ ਪਰਿਵਾਰ ਬੜੇ ਪੈਲਸਾਂ 'ਚ ਨਹੀਂ ਵਿਆਹ ਕਰ ਸਕਦੇ ਨਾ, ਉਹਨਾਂ ਵਾਸਤੇ ਸਾਨੂੰ ਪਿੰਡ 'ਚ ਡੇਢ ਕਿੱਲੇ 'ਚ ਪੈਲਸ ਬਣਿਆ। ਉਹਨਾਂ ਨੂੰ ਤਾਂ ਬਹੁਤ ਉਹਨਾਂ ਦੇ ਨਾਲ ਆਹ ਸਹੂਲਤ ਵੱਡੀ ਹੋਈ ਆ ਅਤੇ ਉਹਨਾਂ ਨੇ ਬਹੁਤ ਆਪਣਾ ਇਹ ਕਹਿੰਦਾ ਵੀ ਬਾਹਰ ਪੈਸੇ ਨਾਲੋਂ ਤਾਂ ਆਪਣੇ ਪਿੰਡ 'ਚ ਹੀ ਪੈਸਾ ਦੇ ਕੇ ਸਭ ਤੋਂ ਵਧੀਆ ਰਹਿੰਦਾ ਸਾਨੂੰ।
ਸਹੂਲਤ ਵੱਡੀ ਹੂੰ ਨੌਜਵਾਨ ਨੇ ਨਵੀਂ ਵੋਟ ਬਣੀ ਆ ਦੱਸ ਰਹੇ ਨੇ ਪਿੰਡ ਦੇ ਨੌਜਵਾਨ ਹੀ। ਪਹਿਲੀ ਵਾਰੀ ਵੋਟ ਬਣੀ ਵੀਰ?
ਹਾਂਜੀ, ਪਹਿਲੀ ਵਾਰੀ। ਮੇਰਾ ਨਾਮ ਜਗਤਾਰ ਸਿੰਘ ਹੈ।
ਜਗਤਾਰ ਜੀ, ਕਿਹੜਾ ਮੁੱਦਾ ਲੈ ਕੇ ਤੁਸੀਂ ਆਪਣੀ ਵੋਟ ਨੂੰ ਪੋਲ ਕਰੋਗੇ?
ਮੈਂ ਤਾਂ ਜੀ ਬਸ ਬੱਸਾਂ ਨੂੰ ਕਹਿੰਦਾ ਜੀ ਵੀ ਬੱਸਾਂ ਹੁਣ ਮੇਨ ਰੋਡ 'ਤੇ ਹੈ ਜੀ, ਉਰੇ ਪਿੰਡ ਮਾ ਕੋਈ ਬੱਸ ਨਹੀਂ ਆਉਂਦੀ।
ਹੂੰ
ਵੀ ਕਿਉਂ ਨਹੀਂ ਆਉਂਦੀ? ਵੀ ਆਪਣਾ ਉੱਥੇ ਸਾਡੀਆਂ ਮਾਂ ਮਾਵਾਂ ਨੂੰ ਔਰ ਭੈਣਾਂ ਨੂੰ ਤੁਰ ਕੇ ਜਾਣਾ ਪੈਂਦਾ ਇੰਨੀ ਦੂਰ ਮੇਨ ਰੋਡ।
ਮੇਨ ਰੋਡ ਤੋਂ ਕਿੰਨੇ ਕਿਲੋਮੀਟਰ ਦੂਰ ਹੋ ਤੁਸੀਂ?
ਚਾਰ ਚਾਰ ਕੁ ਕਿਲੋਮੀਟਰ ਦੂਰ ਹੈ ਜੀ।
ਯਾਨੀ ਕਿ ਪੈਦਲ ਤੁਰ ਕੇ ਜਾਣਾ ਪੈਂਦਾ ਉਹਨਾਂ ਨੂੰ?
ਪਹਿਲਾਂ ਧੁੱਪ ਦੇਖ ਲਓ ਕਿੰਨੀ, ਪੈਦਲ ਤੁਰ ਕੇ ਜਾਣਾ ਪੈਂਦਾ ਜੀ।
ਕਿਸੇ ਤਰ੍ਹਾਂ ਦੀ ਕੋਈ ਹੋਰ ਸਵਾਰੀ ਦਾ ਸਹੂਲਤ ਵੀ ਹੈ ਨਹੀਂ?
ਕੁਛ ਨਹੀਂ ਹੈਗਾ ਜੀ, ਨਾ ਆਟੋ ਵਗੈਰਾ ਕੁਛ ਨਹੀਂ ਹੈਗਾ, ਆਪਣੀ ਹੈ ਬਸ ਲੋਕਲ, ਮਤਲਬ ਕਿ ਮੋਟਰਸਾਈਕਲ 'ਤੇ ਚਲੇ ਜਾਓ, ਬਸ ਇਤਨੀ ਹੈ।
ਹੂੰ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਨਹੀਂ, ਬੱਸ ਨਹੀਂ ਜਾਂ ਕੁਛ ਹੋਰ ਕਹਿ ਸਕਦੇ ਹਾਂ ਵੀ ਪੈਦਲ ਤਿੰਨ ਤੋਂ ਚਾਰ ਕਿਲੋਮੀਟਰ ਰੋਡ ਦੇ ਉੱਪਰ ਜਾਣਾ ਪੈਂਦਾ।
ਕਦੇ ਇਸ ਬਾਰੇ ਆਪਣੇ ਸਰਪੰਚ ਜਾਂ ਕਿਸੇ ਹੋਰ ਬੀਡੀਪੀਓ ਅਧਿਕਾਰੀ ਜਾਂ ਉਹਨਾਂ ਨੂੰ ਨਹੀਂ ਕੁਛ ਕਿਹਾ?
ਬਹੁਤ ਵਾਰੀ ਕਹਿ ਲਿਆ ਜੀ, ਕੁਛ ਨਹੀਂ ਹੁੰਦਾ ਜੀ।
ਹੂੰ
ਇੱਕ ਐਜੂਕੇਸ਼ਨ ਦੀ ਵੀ ਸਾਡੇ ਪਿੰਡ 'ਚ ਹੈਗੀ। ਹੁਣ ਇੱਥੇ ਸਾਡੇ ਪ੍ਰਾਇਮਰੀ ਸਕੂਲ ਹੈ ਜੀ, ਪੰਜਵੀਂ ਤੱਕ ਸੀ, ਉਹਦੇ 'ਚੋਂ ਚਲੋ ਬੱਚੇ ਘੱਟ ਹੋਣ ਕਾਰਨ ਹੁਣ ਇਹ ਕਹਿੰਦੇ ਵੀ ਉਹ ਸਕੂਲ ਬੰਦ ਹੋਣਾ। ਜਿਹੜੇ ਸਾਡਾ ਸਕੂਲ ਦਸਵੀਂ ਤੱਕ ਜਾਂ ਬਾਰ੍ਹਵੀਂ ਤੱਕ ਤਾਂ ਹੋਣਾ ਚਾਹੀਦਾ ਜੀ। ਜਿਹੜੇ ਸਾਡੇ ਬੱਚੀਆਂ ਪਿੰਡ ਦੀਆਂ ਬੱਚੇ ਬਾਹਰ ਜਾਂਦੇ ਆ, ਹੁਣ ਇੱਥੋਂ ਸਾਡੇ ਤਿੰਨ ਤਿੰਨ ਕਿਲੋਮੀਟਰ ਸਕੂਲ ਹੈ ਜੀ, ਮਾਨਕਪੁਰ ਹੈ, ਅਬਰਾਮਾ, ਇੱਧਰ ਗੋਬਿੰਦਗੜ੍ਹ, ਸਾਨੂੰ ਉੱਥੇ ਬੱਚਿਆਂ ਨੂੰ ਲਾਉਣਾ ਪੈਂਦਾ ਜੀ।
ਹੂੰ ਯਾਨੀ ਕਿ ਹਾਈ ਸੈਕੰਡਰੀ ਤੇ ਸੀਨੀਅਰ ਸੈਕੰਡਰੀ ਪਿੰਡ ਤੋਂ ਬਾਹਰ ਨੇ?
ਬਾਹਰ ਨੇ ਜੀ, ਬਾਹਰ ਨੇ। ਹੁਣ ਸਾਨੂੰ ਇਹਦੀ ਵੀ ਮੰਗ ਹੈ, ਸਾਨੂੰ ਵੀ ਸਕੂਲ ਅੱਠਵੀਂ ਤੱਕ ਜਾਂ ਦਸਵੀਂ ਤੱਕ ਦਾ ਜੈਨੂਅਲੀ ਕਰਨਾ ਚਾਹੀਦਾ ਜੀ।
ਬਿਲਕੁਲ। ਸਕੂਲ ਦੀ ਵੀ ਸਭ ਤੋਂ ਵੱਡੀ ਮੰਗ ਹੈ ਕਿ ਸਿੱਖਿਆ ਦੀ ਖੇਤਰ ਦੇ ਵਿੱਚ ਇਸ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਡਿਵੈਲਪਮੈਂਟ ਨਹੀਂ ਹੋਈ, ਕਿ ਪਿੰਡ ਦੇ ਵਿੱਚ ਪੰਜਵੀਂ ਤੱਕ ਹੀ ਸਕੂਲ ਹੈ। ਜੇ ਵੱਡੀਆਂ ਬੱਚੀਆਂ ਅੱਠਵੀਂ ਜਾਂ ਦਸਵੀਂ ਤੇ ਜਾਂ ਬਾਰ੍ਹਵੀਂ ਤੱਕ ਪੜ੍ਹਾਈ ਕਰਨਾ ਹੋਵੇ, ਨਾਲ ਦੇ ਪਿੰਡਾਂ ਦੇ ਵਿੱਚ ਤਿੰਨ ਤੋਂ ਚਾਰ ਕਿਲੋਮੀਟਰ ਜਾਣਾ ਪੈਂਦਾ। ਹਾਂਜੀ, ਕੀ ਕਹਿਣਾ ਦਰਬਾਗ ਜੀ?
ਸਿਰਫ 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 ਛੇ ਸੱਤ ਸੌਰੀ ਪੰਦਰਾਂ ਕਿਲੋਮੀਟਰ ਦੂਰ ਇੱਥੋਂ ਸਾਡਾ ਜ਼ਿਲ੍ਹਾ ਹੈ, ਪੰਦਰਾਂ ਕਿਲੋਮੀਟਰ, ਮਤਲਬ ਅਸੀਂ ਜ਼ਿਲ੍ਹੇ 'ਚ ਬੈਠੇ ਹਾਂ। ਸਾਡੇ ਜ਼ਿਲ੍ਹੇ 'ਚ ਬੱਸ ਦੀ ਸਹੂਲਤ ਨਹੀਂ। ਮੈਂ ਪਿੰਡ ਗਿਣਾ ਸਕਦਾ ਘੱਟੋ ਘੱਟ ਪੰਦਰਾਂ ਵੀਹ ਪਿੰਡ ਇਹੋ ਜਿਹੇ ਹੈ ਜਿੱਥੇ ਅੱਜ ਬੱਸ ਦੀ ਬੱਸ ਦੀ ਸਹੂਲਤ ਹੀ ਨਹੀਂ ਹੈ।
ਹੂੰ
ਇੰਨਾ ਸਾਡੇ ਵਾਸਤੇ ਮਤਲਬ ਅਸੀਂ ਇੰਨੇ ਗਰਕ ਗਏ, ਇੰਨੇ ਬੈਕਵਰਡ ਹੋ ਗਏ। ਮਾਨਸਾ ਜ਼ਿਲ੍ਹੇ ਨੂੰ ਕਹਿੰਦੇ ਤੇ ਉਹ ਸਿੱਧੂ ਮੂਸੇਵਾਲਾ ਕਹਿੰਦਾ ਹੁੰਦਾ ਵੀ ਬੈਕਵਰਡ ਏਰੀਆ, ਉਹ ਉਹ ਤਾਂ ਬੈਕਵਰਡ ਏਰੀਆ ਨਹੀਂ ਹੈ। ਉੱਥੇ ਬੱਸਾਂ ਬੁੱਸਾਂ ਤਾਂ ਚੱਲਦੇ ਆ ਜੀ, ਆਟੋ ਤਾਂ ਚੱਲਦੇ ਆ। ਬੈਕਵਰਡ ਏਰੀਆ ਤਾਂ ਅਸੀਂ ਹੈ। ਚੰਡੀਗੜ੍ਹ ਦੇ ਵਿੱਚ ਬੈਠੇ ਹੋਏ ਸਾਡੀਆਂ ਜਿਹੜੀਆਂ ਕੁੜੀਆਂ ਮਤਲਬ ਕਾਲਜਾਂ ਨੂੰ ਜਾਂਦੀਆਂ ਜੀ, ਉਹਨਾਂ ਨੂੰ ਆਪਣੇ ਆਟੋ ਕਰਨੇ ਪੈਂਦੇ ਆ, ਨਹੀਂ ਉਹ ਤੁਰ ਕੇ ਜਾਂਦੀਆਂ ਚਾਰ ਕਿਲੋਮੀਟਰ ਸਨੇਟੇ, ਉੱਥੋਂ ਚੜ੍ਹਦੀਆਂ।
ਹੂੰ
Punjab ਸਰਕਾਰ ਕਹੀ ਜਾਂਦੀ ਅਸੀਂ ਇੰਨੀਆਂ ਬੱਸਾਂ ਚਲਾ ਤੀਆਂ, ਅਸੀਂ ਇੰਨੀ। ਮੈਂ ਸਪੈਸ਼ਲ ਜਾ ਕੇ ਜੀ, ਮੇਰੇ ਕੋਲ ਸ਼ਾਇਦ ਕਾਪੀਆਂ ਵੀ ਪਈਆਂ ਹੋਣੀਆਂ, ਮੈਂ ਪਟਿਆਲੇ ਮੋਟਰਸਾਈਕਲ 'ਤੇ ਜਾ ਜਾ ਕੇ ਜਦੋਂ ਅਕਾਲੀ ਭਾਜਪਾ ਸਰਕਾਰ ਹੁੰਦੀ ਸੀ ਉਦੋਂ ਤੋਂ ਮੈਂ ਲਿਖ ਲਿਖ ਕੇ ਦੇ ਕੇ ਸਰਪੰਚਾਂ ਪੰਚਾਂ ਤੋਂ ਸਾਈਨ ਕਰਾ ਕੇ ਵੀ ਸਾਡੇ ਬੱਸ ਲੱਗ ਜੇ, ਸਾਡੇ ਬੱਸ ਲੱਗ ਜੇ।
ਹੂੰ
ਇਕਲੌਤੀ ਬੱਸ ਲੱਗੀ ਹੋਈ ਤੀ ਜੀ, ਉਹ ਵੀ ਇਹਨਾਂ ਨੇ ਡਰਾ ਧਮਕਾ ਕੇ ਹਟਾਤੀ ਪ੍ਰਾਈਵੇਟ ਬੱਸ ਦੀ। ਉਹ ਜਦੋਂ ਮੈਂ ਉਹਨਾਂ ਨਾਲ ਗੱਲ ਕਰੀ ਵੀ ਤੁਸੀਂ ਬੱਸ ਕਿਉਂ ਹਟਾ ਦੀ, ਉਹ ਕਹਿੰਦੇ ਵੀ ਸਾਡੇ 'ਤੇ ਦਬਾਅ ਹੈ ਵੀ ਤੁਸੀਂ ਇਸ ਰੂਟ 'ਤੇ ਬੱਸ ਨਹੀਂ ਚਲਾਉਣੀ। ਉਹ ਵੀ ਹਟ ਗਈ ਇੱਥੇ ਆਉਣ 'ਤੇ। ਵੀ ਅਸੀਂ ਤਾਂ ਨਰਕ 'ਚ ਬੈਠੇ ਹਾਂ ਜੀ। ਮੁੱਦੇ ਕਿਹੜੇ ਕਿਹੜੇ ਦੱਸੇ, ਮੁੱਦਿਆਂ ਦੀ ਤਾਂ ਲਿਸਟ ਐਡੀ ਲੰਬੀ ਹੈ ਵੀ ਜੇ ਤੁਸੀਂ ਤਿੰਨ ਚਾਰ ਦਿਨ ਦਾ ਪ੍ਰੋਗਰਾਮ ਕਰੋਗੇ ਤਾਂ ਵੀ ਨਹੀਂ ਪੂਰੇ ਹੋਣੇ। ਮੁੱਦੇ ਕਿਹੜੇ ਕਿਹੜੇ ਗਿਣਾਵਾਂ ਜੀ ਤੁਹਾਨੂੰ?
ਹੂੰ ਬਿਲਕੁਲ। ਹਾਂਜੀ ਵੀਰੇ।
ਹੁਣ ਜਿਵੇਂ ਕਿ ਬਾਈ ਮਾਨ ਸਰਕਾਰ ਕਹਿੰਦੀ ਵੀ ਸਰਕਾਰੀ ਸਕੂਲਾਂ 'ਚ ਬੱਚੇ ਲਾਓ, ਹੈ ਨਾ। ਹੁਣ ਸਾਡੇ ਪੰਜਵੀਂ ਪੰਜਵੀਂ ਤੱਕ ਸਕੂਲ ਹੈ ਪ੍ਰਾਇਮਰੀ, ਇਹ ਵੀ ਬੰਦ ਕਰਨ ਨੂੰ ਫਿਰ ਰਹੇ। ਫਿਰ ਸਰਕਾਰ ਕਹਿੰਦੀ ਵੀ ਤੁਸੀਂ ਬੱਚੇ ਆਪਣੇ ਪ੍ਰਾਈਵੇਟ 'ਚ ਪੜ੍ਹਾਉਂਦੇ ਆ। ਉਹਨਾਂ ਨਾਲ ਤਾਂ ਸਾਨੂੰ ਪ੍ਰਾਈਵੇਟ 'ਚ ਫਾਇਦਾ ਹੈ ਨਾ ਪੜ੍ਹਾ ਕੇ, ਜਦ ਇੱਥੇ ਨਾ ਟੀਚਰ ਹੈ ਜੀ, ਪੰਜਵੀਂ ਤੱਕ ਸਕੂਲ ਹੈ, ਉਹ ਵੀ ਬੰਦ ਕਰਨ ਲੱਗੇ। ਅਸੀਂ ਆਪਣੇ ਬੱਚਿਆਂ ਨੂੰ ਇੰਨੀ ਧੁੱਪ 'ਚ ਇੰਨੀ ਪੰਜ ਪੰਜ ਛੇ ਛੇ ਕਿਲੋਮੀਟਰ ਥੋੜ੍ਹੀ ਤੋਰੂਗੇ ਜੀ ਸਾਈਕਲ 'ਤੇ।
ਐਤਕੀ ਕਹਿੰਦੇ ਨਤੀਜਾ ਵੀ ਅਠਾਨਵੇਂ ਪਰਸੈਂਟ ਆਇਆ ਪੂਰੇ ਸਰਕਾਰੀ ਸਕੂਲਾਂ ਦੇ Punjab ਦੇ ਵਿੱਚ। ਬਾਰ੍ਹਵੀਂ ਦਾ ਪਿੱਛੇ ਐਲਾਨਿਆ ਗਿਆ ਜਦੋਂ ਨਤੀਜਾ, ਸਾਰੇ Punjab 'ਚ ਅਠਾਨਵੇਂ ਪਰਸੈਂਟ ਆਇਆ ਨੰਬਰ। ਸਰਕਾਰੀ ਸਕੂਲਾਂ ਦੇ ਕਹਿੰਦੇ ਬਹੁਤ ਆ ਵਧੀਆ ਨਤੀਜਾ, ਪ੍ਰਾਈਵੇਟਾਂ ਨੂੰ ਫੇਲ ਹੈ।
ਸਾਡੇ ਤਾਂ ਸਕੂਲ ਇਹ ਇੱਥੇ ਜੀ ਅੱਠਵੀਂ ਦਸਵੀਂ ਤੱਕ ਹੈ, ਬਾਕੀ ਸਾਡੇ ਜਿਹੜੇ ਪਲੱਸ ਟੂ ਆ, ਪਲੱਸ ਵਨ, ਉਹ ਸਾਡੇ ਅੱਠ ਅੱਠ ਕਿਲੋਮੀਟਰ ਹੈ, ਉੱਥੇ ਜਾਣਾ ਪੈਂਦਾ ਹੈ ਜੀ ਸਕੂਲ ਬੱਚਿਆਂ ਨੂੰ।
ਮੋਹਾਲੀ ਜ਼ਿਲ੍ਹੇ 'ਚ ਬਣ ਗਏ ਹੋਣਗੇ ਜੀ, ਇੱਥੇ ਪਿੰਡਾਂ 'ਚ ਤਾਂ ਹੈ ਨਹੀਂ ਜੀ।
ਹੁਣ ਇੱਥੋਂ ਗੱਲ ਤਾਂ ਸਾਰੀ ਜਾਣ ਦੀ ਹੈ ਜੀ, ਕੋਈ ਸਾਧਨ ਨਹੀਂ ਹੈਗਾ ਜਾਣ ਦਾ ਕਿ ਨਹੀਂ। ਪੰਜ ਕਿਲੋਮੀਟਰ ਇੱਥੇ ਮੇਨ ਰੋਡ ਹੈ ਸਨੇਟਾ, ਜਿੱਥੋਂ ਬੱਸ ਲੈਣੀ ਪੈਂਦੀ ਹੈ, ਉੱਥੋਂ ਆਟੋ ਮਿਲਦਾ। ਸਾਡੇ ਤਾਂ ਇੱਥੋਂ ਆਟੋ ਵੀ ਨਹੀਂ ਹੈ ਜੀ, ਕੁੜੀਆਂ ਜਾਂਦੀਆਂ ਸਪੈਸ਼ਲ ਕਰਕੇ ਜਾਂਦੀਆਂ।
ਹੁਣ ਬੱਚੇ ਬੱਸ ਬੱਸਾਂ 'ਚ ਜਾਂਦੇ ਆ ਬੱਚੇ ਹੈ ਨਾ, ਚਲੋ ਸਰਕਾਰੀ ਸਕੂਲ ਦੇ ਬੱਚੇ ਵੀ ਜੇ ਜਾਣੇ ਉਹਨਾਂ ਨੇ ਬੱਸਾਂ 'ਚ ਜਾਣਾ ਆਪਣਾ ਕਿਰਾਇਆ ਲਾ ਕੇ। ਹੁਣ ਜੇ ਆਪਾਂ ਕਹੀਏ ਇੱਥੋਂ ਮਾਣਕਪੁਰ ਸਾਡੇ ਤਿੰਨ ਕਿਲੋਮੀਟਰ ਹੈ, ਉਹਨਾਂ ਦੇ ਜੇ ਸਕੂਲ 'ਚ ਪ੍ਰਾਈਵੇਟ 'ਚ ਇੱਕ ਬੱਚਾ ਵੀ ਲਾਇਆ ਵਾ, ਉਹਨੂੰ ਵੀ ਸਪੈਸ਼ਲ ਬੱਸ ਲੈਣ ਆਉਂਦੀ ਹੈ, ਬੜੀ ਆਉਂਦੀ ਹੈ ਕਿ ਨਾ ਨਹੀਂ? ਬੱਸ ਲੈਣ ਆਉਂਦੀ ਹੈ ਉਹਨੂੰ। ਸਾਡੇ ਸਰਕਾਰੀ ਸਕੂਲ ਪਿੰਡ 'ਚ ਤਾਂ ਉਹ ਵੀ ਬੰਦ ਕਰਨ ਲੱਗੇ, ਫਿਰ ਬੱਚੇ ਜਾਉਂਗੇ ਮਾਣਕਪੁਰ ਇੰਨੀ ਕੁ ਦੂਰ ਤਿੰਨ ਚਾਰ ਕਿਲੋਮੀਟਰ ਸਾਈਕਲ 'ਤੇ, ਉਹ ਵੀ ਤੁਸੀਂ ਦੇਖੋ ਨਾ। ਜੇ ਹੁਣ ਪ੍ਰਾਈਵੇਟ ਸਕੂਲ 'ਚ ਇੱਕ ਬੱਚਾ ਲਾ ਦਈਏ, ਉਹਨੂੰ ਵੀ ਬੱਸ ਲੈਣ ਆਉਂਦੀ ਹੈ ਜੀ। ਸਾਡੇ ਤਾਂ ਸਵਾਰੀਆਂ ਢੋਣ ਨੂੰ ਬੱਸ ਨਹੀਂ ਹੈ ਜੀ। ਇੱਧਰ ਰਾਜਪੁਰੇ ਤੋਂ ਜੇ ਬਾਏ ਬਾਏ ਖਰੜ ਜਾਈਏ, ਵਿੱਚ ਨੂੰ ਪਹਿਲਾਂ ਬੱਸ ਸੀ ਅੱਜ ਤੋਂ ਪੰਜ ਚਾਰ ਸਾਲ ਪਹਿਲਾਂ, ਉਹ ਵੀ ਖਤਮ ਕਰਤੀ ਇਹਨਾਂ ਨੇ, ਉਹ ਵੀ ਬੰਦ ਕਰਤੀ। ਉਸ ਤੋਂ ਬਾਅਦ ਕੋਈ ਬੱਸ ਨਹੀਂ, ਕੋਈ ਆਟੋ ਨਹੀਂ ਜੀ। ਆਪ ਜੇ ਬੱਚੇ ਛੱਡ ਕੇ ਆਉਣੇ ਆਪਣਾ ਬਾਈਕ ਬੂਈਕ 'ਤੇ ਜਾਂ ਕੋਈ ਘਰੇ ਹੋਊਗਾ ਤਾਂ ਛੱਡ ਆਊਗਾ, ਆਪਣੇ ਵਹੀਕਲ 'ਤੇ ਜਾਣਾ ਪੈਂਦਾ ਜੀ।
ਆਪਣੇ ਵਹੀਕਲ ਤੇ ਛੱਡ ਕੇ।
ਪ੍ਰਕਾ ਪੁਰਾਣੀ ਸਰਕਾਰਾਂ ਨੇ ਬਹੁਤ ਵਾਅਦੇ ਕਰੇ ਤੇ ਮੈਡੀਕਲ ਕਾਲਜ ਖੋਲ੍ਹਾਂਗੇ, ਆਹ ਕਰਾਂਗੇ, ਕੰਧਾਂ ਭਰੀਆਂ ਪਈਆਂ ਪਿੰਡਾਂ 'ਚ, ਦੇਖ ਲਓ ਜਾ ਕੇ ਤੁਸੀਂ, ਕੋਈ ਕਾਲਜ ਨਹੀਂ ਦਿਖਦਾ, ਕੋਈ ਸਕੂਲ ਨਹੀਂ ਦਿਖਦਾ ਹੈਗਾ ਜੀ। ਪੰਜਵੀਂ ਤੱਕ ਸਕੂਲ ਆ ਸਾਡੇ ਪਿੰਡ 'ਚ, ਅੱਗੇ ਹੈ ਹੀ ਨਹੀਂ ਕੁਛ। ਮੋਹਾਲੀ ਜਾਣਾ ਪੈਂਦਾ ਜੀ ਕਾਲਜ ਪੜ੍ਹਨ। ਆਪ ਅਸੀਂ ਕਾਲਜ ਪੜ੍ਹੇ ਹਾਂ ਜੀ, ਪੰਦਰਾਂ ਵੀਹ ਵੀਹ ਕਿਲੋਮੀਟਰ ਜਾ ਕੇ ਪੜ੍ਹੇ ਹਾਂ ਜੀ। ਹੈ ਹੀ ਨਹੀਂ ਉਰੇ ਕੋਈ ਸਹੂਲਤ ਹੀ ਨਹੀਂ ਹੈਗੀ, ਨਾ ਕੋਈ ਬੱਸ ਦੀ ਹੈ, ਨਾ ਕੋਈ ਆਟੋ ਹੈ, ਬੜਾ ਔਖਾ ਹੀ ਹੈ ਨਾ।
ਸਾਡੇ ਪਿੰਡ ਦੀਆਂ ਬੱਚੀਆਂ ਇਹ ਸੋਹਾਣੇ ਜਾਂਦੀਆਂ ਪਲੱਸ ਟੂ 'ਚ ਜਾਂ ਪਲੱਸ ਵਨ ਪਲੱਸ ਟੂ 'ਚ, ਕੰਨਿਆ ਸਕੂਲ ਹੈ ਸੋਹਾਣੇ, ਅਤੇ ਆਟੋ ਆਪਣਾ ਉਹਨੂੰ ਲਾਇਆ ਖੁਦ ਦਾ ਤਾਂ ਜਾਂਦੀਆਂ ਵਿਚਾਰੀਆਂ ਸਕੂਲ ਨੂੰ। ਜੇਕਰ ਆਟੋ ਨਾ ਲਵੇ ਤਾਂ ਸਕੂਲ ਜਾ ਸਕਦੇ ਸਾਡੇ ਬੱਚੇ? ਕੀ ਕਰੀਏ, ਕਿਹਨੂੰ ਕਹੀਏ? ਸ- ਅਸੀਂ ਸਰਕਾਰ ਨੂੰ ਕਹਾਂਗੇ ਵੀ ਦੋਸ਼ ਉਸੇ ਦਾ ਹੀ ਹੈ। ਜੇਕਰ ਬੱਸਾਂ ਹੁਣ ਸਾਡੇ ਪਿੰਡ 'ਚ ਲੱਗੀਆਂ ਸਰਕਾਰੀ ਤਾਂ ਬੱਚੀਆਂ ਜਾਣ, ਆਰਾਮ ਨਾਲ ਜਾਣ।
ਪ੍ਰਾਈਵੇਟ ਬੱਸ ਵੀ ਹੈ ਨਹੀਂ ਕੋਈ ਇੱਥੇ ਜਾਣ ਵਾਸਤੇ,
ਪ੍ਰਾਈਵੇਟ ਬੱਸ ਵੀ ਨਹੀਂ ਹੈਗੀ, ਪ੍ਰਾਈਵੇਟ ਬੱਸ ਵੀ ਨਹੀਂ ਹੈਗੀ, ਨਾ ਸਰਕਾਰੀ ਨਾ ਪ੍ਰਾਈਵੇਟ, ਦੱਸੋ ਕੀ ਕਰੀਏ?
ਆਪਣੇ ਵਹੀਕਲ ਖਰਾਬ।
ਹਾਂ, ਆਪਣਾ ਆਪਣਾ ਵਹੀਕਲ ਚੱਕੋ ਅਤੇ ਛੱਡ ਕੇ ਉਸ ਨੇਟੇ ਤਾਂ ਬੱਚੀਆਂ ਜਾਣਗੀਆਂ, ਨਹੀਂ ਤਾਂ ਫਿਰ ਸਾਨੂੰ ਆਟੋ ਲਾਉਣੀ ਪੈਣੀ ਹੈ।
ਹੁਣ ਵੀ ਵਹੀਕਲ ਵੀ ਵੀਰੇ ਕਿਹੜੇ ਸਾਰਿਆਂ ਦੇ ਘਰੇ ਨੇ, ਵੀ ਜਿਹਦੇ ਵਹੀਕਲ ਨਹੀਂ ਹੈਗਾ ਉਹ ਬੱਚਾ ਕਿਵੇਂ ਜਾਊਗਾ ਜੀ ਬਾਹਰ?
ਆਟੋ ਵਾਲਾ ਵੀ ਦੇਖੋ।
ਉਹ ਤਾਂ ਪੜ੍ਹ ਨਹੀਂ ਸਕਦਾ ਫਿਰ। ਹਰੇਕ ਦੇ ਵਹੀਕਲ ਨਹੀਂ ਹੈਗਾ ਜੀ।
ਸਾਰਿਆਂ ਦੇ ਗੱਡੀਆਂ ਮੋਟਰਸਾਈਕਲ ਥੋੜ੍ਹੀ ਆ ਜੀ।
ਇਹ ਜਿਹੜੇ ਤੁਸੀਂ ਕਿਹਾ ਨਾ ਵੀ ਅਠਾਨਵੇਂ ਪਰਸੈਂਟ ਸਰਕਾਰ ਦੇ ਨਤੀਜੇ ਆਏ ਆ, ਮੈਂ ਚੈਲੰਜ ਕਰਦਾ ਜੀ, ਤੁਸੀਂ ਸਰਕਾਰੀ ਸਕੂਲ ਦੇ ਬੱਚੇ ਲਿਆਓ ਚਾਰ ਵਧੀਆ ਟੋਪਰ, ਜਿਹੜੇ ਕਹਿੰਦੇ ਆ ਵੀ ਇਹ ਟੋਪਰ ਹੈ, ਆਮ ਇੱਕ ਪ੍ਰਾਈਵੇਟ ਸਕੂਲ ਦੇ ਬੱਚਿਆਂ ਦੇ ਸਾਹਮਣੇ ਬਿਠਾ ਲਓ, ਉਹਨਾਂ ਦੇ ਨਾਲ ਫਿਰ ਕੰਪੈਰੀਜ਼ਨ ਕਰਕੇ ਦੇਖੋ ਵੀ ਟੋਪਰ ਕੌਣ ਹੈ।
ਹੂੰ ਹੂੰ
ਇਹ ਕਾਗਜ਼ਾਂ ਤਾਂ ਜਿੰਨੇ ਮਰਜ਼ੀ ਕਰਾ ਲਓ ਜੀ, ਅਸੀਂ ਹੁਣ ਕੱਲ੍ਹ ਨੂੰ ਕਰ ਦੇਣਾ ਵੀ ਇੰਨੇ ਪਰਸੈਂਟ ਐ ਹੋਇਆ ਇੱਥੇ, ਪਰਸੈਂਟਾਂ ਦੇਣੇ ਨੂੰ ਕਿਆ ਹੁੰਦਾ ਜੀ ਕਾਗਜ਼ਾਂ ਜਿੰਨੇ। ਹੁਣ ਇੰਨੇ ਬੋਰਡ ਲੱਗਦੇ ਆ ਸਰਕਾਰਾਂ ਦੇ, ਉਹ ਸਰਕਾਰ ਉਹ ਬੋਰਡ ਹੀ ਲੱਗਦੇ ਆ ਜੀ, ਗਰਾਊਂਡ ਜ਼ੀਰੋ ਦੇਖੋ ਨਾ ਆ ਕੇ। ਹੁਣ ਸਾਡੇ ਘੱਟੋ ਘੱਟ ਮੇਰੇ ਖਿਆਲ ਇੱਕ ਸੌ ਪੰਤਾਲੀ ਪਿੰਡ ਹੈ ਮੋਹਾਲੀ ਹਲਕੇ ਦਾ, ਇੱਕ ਸੌ ਪੰਤਾਲੀ ਪਿੰਡਾਂ 'ਚ ਮੇਰੇ ਖਿਆਲ ਐਮ ਐਲ ਏ ਸਾਹਿਬ ਦਾ ਪਤਾ ਵੀ ਨਹੀਂ ਹੈ ਵੀ ਕਿਸੇ ਕਿਸੇ ਪਿੰਡ 'ਚ ਗਏ ਜਾਂ ਨਹੀਂ ਗਏ।
ਹੂੰ ਇੱਕ ਸੌ ਸਤਾਰਾਂ ਪਿੰਡਾਂ,
ਹਾਂਜੀ, ਇੱਕ ਸੌ ਪੰਤਾਲੀ ਹੈ ਮੇਰੇ ਖਿਆਲ 'ਚ।
ਇੱਕ ਸੌ ਪੰਤਾਲੀ ਪਿੰਡ।
ਠੀਕ ਹੈ ਜੀ।
ਹੂੰ
ਸਾਡੇ ਤਾਂ ਇੱਧਰ ਸਾਨੂੰ ਪਤਾ ਵੀ ਸਾਡੇ ਇਲਾਕੇ 'ਚ ਤਾਂ ਕਦੇ ਆਏ ਨਹੀਂ।
ਹੂੰ
ਐਵੇਂ ਹੈ ਜੀ ਵੀ ਕਾਗਜ਼ਾਂ 'ਚ ਜੋ ਮਰਜ਼ੀ ਕਹੀ ਜਾਓ। ਉੱਦਾਂ ਦੇਖੋ ਸਰਕਾਰ ਜਿਹੜੇ ਹੈਗੇ ਵਧੀਆ ਕੰਮ ਜਿਹੜੇ ਕਰ ਰਹੇ ਆ, ਵਧੀਆ ਵੀ ਹੈਗੇ, ਜਿਵੇਂ ਹੁਣ ਬਿਜਲੀ ਹੈ, ਉਹ ਵਧੀਆ ਛੱਡ ਰਹੇ ਹੈ ਜੀ, ਚੰਗੇ ਕੰਮ ਵੀ ਕਰੇ ਆ ਸਰਕਾਰ ਨੇ, ਐਵੇਂ ਨਹੀਂ ਹੈ ਵੀ ਅਸੀਂ ਸਰਕਾਰ ਨੂੰ ਨਿੰਦ ਰਹੇ ਹਾਂ, ਪਰ ਜਿਹੜੇ ਜਿਹੜੇ ਗੱਲਾਂ ਤੁਸੀਂ ਕਹਿ ਰਹੇ ਹੈ ਉਹਨਾਂ ਉਹਨਾਂ 'ਤੇ ਜਵਾਬ ਦੇ, ਹਾਂ ਜੀ, ਜਵਾਬ ਦੇਣੇ ਬਣਦੇ ਆ ਸਾਡੇ।
ਹੂੰ ਘਾਟ ਬਹੁਤ ਆ।
ਬਿਜਲੀ ਹੈ, ਬਿਜਲੀ ਵਧੀਆ ਚੱਲ ਰਹੀ ਹੈ ਜੀ, ਦਿਨ ਰਾਤ ਬਿਜਲੀ ਚੱਲ ਰਹੀ ਹੈ। ਚਲੋ ਹੁਣ ਕਿਸਾਨਾਂ ਦੇ ਮੇਰੇ ਖਿਆਲ ਧਰਨੇ ਧੁਰਨੇ ਕਰਕੇ ਕੋਲੇ ਦੀ ਘਾਟ ਹੈ, ਥੋੜ੍ਹੇ ਜਿਹੇ ਕੱਟ ਲੱਗਣੇ ਸ਼ੁਰੂ ਹੋ ਗਏ, ਪਿਛਲੀ ਵਾਰੀ ਜਾਂ ਜੀਰੀਆਂ ਲੱਗੀਆਂ ਬਥੇਰੀ ਲਾਈਟ ਆਈ ਹੈ ਜੀ, ਜਿਹੜੀ ਗੱਲ ਹੈ ਕਹਿਣ ਵਾਲੀ ਹੈ। ਐਤਕੀ ਸਪਰੇਅ ਵਧੀਆ ਮਿਲੇ ਆ ਜੀ, ਦਵਾਈਆਂ ਵਧੀਆ ਮਿਲੀਆਂ ਲੋਕਾਂ ਨੂੰ, ਦਵਾਈ 'ਚ ਕੋਈ ਖਰਾਬੀ ਨਹੀਂ ਆਈ ਕਿਸੇ ਨਹੀਂ। ਪਿਛਲੀ ਵਾਰੀ ਜਿਹੜੀਆਂ ਪਹਿਲਾਂ ਸਰਕਾਰਾਂ ਹੁੰਦੀਆਂ ਦੀਆਂ ਦਵਾਈਆਂ 'ਚ ਬਹੁਤ ਮਿਲਾਵਟ ਹੁੰਦੀ ਸੀ, ਇਹ ਚੀਜ਼ਾਂ 'ਚ ਫਰਕ ਤਾਂ ਪਿਆ, ਪਰ ਉਨਾ ਫਰਕ ਨਹੀਂ ਪਿਆ ਜਿੰਨਾ ਸਰਕਾਰ ਕਹੀ ਜਾਂਦੀ ਹੈ। ਪਿੰਡਾਂ 'ਚ ਤਾਂ ਬਹੁਤ ਬੁਰੇ ਹਾਲ ਹੈ ਜੀ। ਇਹ ਸ਼ਹਿਰਾਂ ਵਾਸਤੇ ਤਾਂ ਸਹੂਲਤਾਂ ਮੰਨ ਸਕਦੇ ਹਾਂ ਅਸੀਂ, ਪਿੰਡਾਂ 'ਚ ਨਹੀਂ ਕੋਈ ਸਹੂਲਤ ਆਈ ਹੈ। ਸਾਡੇ ਤਾਂ ਪਤਾ ਹੀ ਨਹੀਂ ਵੀ ਗ੍ਰਾਂਟ ਵੀ ਕਿਆ ਕੋਈ ਚੀਜ਼ ਹੁੰਦੀ ਹੈ। ਅਸੀਂ ਤਾਂ ਤਿੰਨ ਢਾਈ ਮਹੀਨੇ ਹੋ ਗਏ ਗ੍ਰਾਂਟਾਂ ਨੂੰ ਹੀ ਭੁੱਲ ਗਏ ਵੀ ਗ੍ਰਾਂਟ ਕਾਹਨੂੰ ਕਹਿੰਦੇ ਆ।
ਜਿਹੜੇ ਹੈ ਸੀ ਉਹਨਾਂ ਨੇ ਭਗਵੰਤ ਮਾਨ ਜੀ ਨੇ ਆਪਣੇ ਬੈਕ ਕਰਵਾ ਲਏ ਜੀ ਪੈਸੇ, ਜਿਹੜੀ ਆਈ ਸੀ ਗ੍ਰਾਂਟ ਉਹ ਸਰਪੰਚ ਸਾਹਿਬ ਨੂੰ ਮੋੜਨੇ ਪਏ ਉਹਨਾਂ ਨੂੰ। ਤੁਹਾਡੇ ਸਾਹਮਣੇ ਹੋਇਆ ਸੀ ਪਿੱਛੇ ਜਦੋਂ ਵੋਟਾਂ ਤੋਂ, ਉਸ ਤੋਂ ਬਾਅਦ ਜਿਹੜੇ ਥੋੜ੍ਹੀ ਬਹੁਤੀ ਗ੍ਰਾਂਟ ਮਿਲੀ ਵੀ ਤੇ ਉਹ ਵਾਪਸ ਕਰਵਾ ਲਈ ਜੀ। ਹੁਣ ਇਹ ਸਾਡੇ ਗਰਾਊਂਡ 'ਚ ਵੀ ਇਹ ਪੈਸਾ ਲੱਗ ਰਿਹਾ ਜੀ, ਇਹ ਸਰਪੰਚ ਸਾਹਿਬ ਆਪ ਵਿਚਾਰੇ ਕਿੱਧਰ ਆਪਣੇ ਪੱਲੋਂ ਜਾਂ ਪੰਚਾਇਤੀ ਜ਼ਮੀਨ ਹੈ ਉਹਨਾਂ ਦੇ ਉਹਦੇ 'ਚੋਂ ਕਰੀ ਜਾ ਰਹੇ ਆ ਜੀ। ਬਾਕੀ ਹੋਰ ਤਾਂ ਗ੍ਰਾਂਟ ਗਰੂੰਟ ਤਾਂ ਅਸੀਂ ਬਹੁਤ ਦੇਰ ਹੋ ਗਈ ਜੀ, ਸਾਡੇ ਤਾਂ ਦਿਮਾਗ 'ਚੋਂ ਹੀ ਨਿਕਲ ਗਈ ਵੀ ਗ੍ਰਾਂਟ ਵੀ ਆਉਂਦੀ ਹੁੰਦੀ ਸੀ ਸਾਨੂੰ।
ਅੱਗੇ ਤਾਂ ਜਦੋਂ ਅਕਾਲੀ ਭਾਜਪਾ ਸਰਕਾਰ ਸੀ ਨਾ, ਉਸ ਟਾਈਮ ਯੂਥ ਨੂੰ ਬਹੁਤ ਬਲ ਮਿਲਿਆ। ਮੈਂ ਤੁਹਾਨੂੰ ਸੱਚੀ ਦੱਸਾਂ, ਉਦੋਂ ਉਹਨਾਂ ਨੇ ਯੂਥ ਕਲੱਬ ਬਣਾਏ ਤੇ ਯੂਥ ਕਲੱਬਾਂ 'ਚ ਫਿਰ ਕਿਆ ਹੋਇਆ, ਮੁੰਡਿਆਂ ਨੇ ਇਕੱਠੇ ਹੋ ਕੇ ਕਲੱਬ ਬਣਾਏ, ਉਹਨਾਂ ਨੇ ਕਲੱਬਾਂ ਨੂੰ ਗਰਾਂਟਾਂ ਦਿੱਤੀਆਂ, ਬੱਚੇ ਨਸ਼ਿਆਂ ਕੰਨੀ ਤੋਂ ਹਟ ਕੇ ਜੀ ਥੋੜ੍ਹੇ ਜਿਹੇ ਮਤਲਬ ਆਪਣੇ ਆਪ ਪਿੰਡਾਂ 'ਚ ਕੰਮ ਕਰਨ ਵਾਸਤੇ ਲੱਗ ਗਏ। ਤੇ ਉਹ ਤੋਂ ਬਾਅਦ ਤਾਂ ਹੁਣ ਇਹਨਾਂ ਨੇ ਕਲੱਬ ਕਲੁੱਬ ਤਾਂ ਜੀ ਖਤਮ ਹੀ ਕਰਤੇ, ਪਤਾ ਨਹੀਂ ਕਿੱਥੇ ਗਏ ਕਲੱਬ ਕਿੱਥੇ ਨਹੀਂ ਗਏ ਸਾਰੇ। ਮਤਲਬ ਮੈਂ ਤਾਂ ਕਹਿੰਦਾ ਵੀ ਦੁਬਾਰੇ ਯੂਥਾਂ ਨੂੰ, ਯੂਥ ਕਲੱਬਾਂ ਨੂੰ ਜਿਹੜਾ ਪ੍ਰਮੋਟ ਕਰਨਾ ਚਾਹੀਦਾ ਸਰਕਾਰਾਂ ਨੂੰ, ਤਾਂ ਕਿ ਬੱਚੇ, ਜਿਵੇਂ ਹੁਣ ਸਾਡੇ ਇੱਥੇ ਬੱਚਿਆਂ ਨੇ ਕਰਾਇਆ ਜੀ ਟੂਰਨਾਮੈਂਟ ਆਹ ਬਗੈਰ ਕਿਸੇ ਸਰਪੰਚ ਦੇ, ਬਗੈਰ ਕਿਸੇ ਸਰਕਾਰੀ ਸ਼ਹਿ ਤੋਂ ਹੋ ਰਿਹਾ ਜੀ। ਬੱਚਿਆਂ ਨੇ ਆਪੇ ਪੈਸੇ ਇਕੱਠੇ ਕਰਕੇ ਪੰਦਰਾਂ ਵੀਹ ਹਜ਼ਾਰ, ਅਠਾਰਾਂ ਹਜ਼ਾਰ, ਇੱਕੀ ਹਜ਼ਾਰ ਐਵੇਂ ਇਨਾਮ ਰੱਖੇ ਹੋਏ ਆ। ਇਹਨਾਂ ਦੀ ਸਰਕਾਰਾਂ ਨੂੰ ਮਦਦ ਕਰਨੀ ਚਾਹੀਦੀ। ਕਿਵੇਂ ਲੱਗ ਜੂਗੇ ਬੱਚੇ ਨਸ਼ਿਆਂ 'ਤੇ? ਬੱਚਿਆਂ ਨੂੰ ਕੰਮ ਤਾਂ ਕੋਈ ਹੈ ਨਹੀਂ ਹੁਣ, ਫਿਰ ਉਹ ਬੈ ਘਰ ਦੇ ਕਹਿੰਦੇ ਆ ਕੰਮ ਕਰ ਲੈ, ਉਹ ਬਾਹਰ ਜਾਂਦੇ ਨਾ ਦਿਹਾੜੀ ਮਿਲਦੀ ਹੈ ਨਾ ਕੰਮ, ਫਿਰ ਉਹ ਔਖਾ ਸੌਖਾ ਚੋਰੀ ਚੋਰੀ ਕਰਦੇ ਆ, ਨਸ਼ਾ ਕਰ ਲੈਂਦੇ ਆ। ਨਸ਼ਾ ਕਰਕੇ ਵੀ ਘਰ ਨਸ਼ਾ ਕਰਕੇ ਆਉਂਦੇ ਆ। ਮੈਂ ਤਾਂ ਆਪ ਸੋਚ ਰਿਹਾ ਵੀ ਨਸ਼ੇ ਨੁਸ਼ੇ ਕਰਨ ਲੱਗ ਜਾਂ, ਘਰ ਦੇ ਡਰਨ ਲੱਗ ਜਾਂਦੇ ਆ। ਐਵੇਂ ਚੱਕਰ ਹੈ ਜੀ।
ਮੈਂ ਸਾਥੀ ਨੂੰ ਕਹੂੰਗਾ ਕਿ ਇੱਕ ਵਾਰੀ ਗਰਾਊਂਡ ਦੀ ਤਸਵੀਰ ਜ਼ਰੂਰ ਦਿਖਾਉਣ ਕਿ ਪਿੰਡ ਦੇ ਵਿੱਚ ਜੋ ਗਰਾਊਂਡ ਹੈ ਉਹ ਕਿਸ ਤਰ੍ਹਾਂ ਦੀ ਉਹਦੀ ਹਾਲਾਤ ਨੇ, ਤੇ ਜੋ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਕਿਸੇ ਤਰ੍ਹਾਂ ਦੀ ਵੀ ਸਹੂਲਤ ਸਾਡੇ ਪਿੰਡ ਨੂੰ ਅੱਜ ਤੱਕ ਨਹੀਂ ਮਿਲੀ, ਕਿ ਨਾ ਇੱਥੋਂ ਦੇ ਮੌਜੂਦਾ ਐਮਪੀ ਸੀ ਮਨੀਸ਼ ਤਿਵਾਰੀ, ਜੋ ਕਾਂਗਰਸ ਦੇ ਮੌਜੂਦਾ ਐਮਪੀ ਸੀ, ਉਹਨਾਂ ਨੇ ਇੱਕ ਵਾਰ ਵੀ ਇਸ ਪਿੰਡ ਦੇ ਵਿੱਚ ਗੇੜਾ ਨਹੀਂ ਮਾਰਿਆ ਤੇ ਨਾ ਹੀ ਉਹਨਾਂ ਦੀ ਕੋਈ ਸਾਰ ਲਈ ਹੈ। ਤੇ ਜਿਹੜਾ ਕਿ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਭ ਤੋਂ ਵੱਡਾ ਮੁੱਦਾ ਜੋ ਨਸ਼ੇ ਦਾ ਮੁੱਦਾ ਹੈ ਕਿ ਨੌਜਵਾਨ ਨਸ਼ੇ ਦੇ ਵਿੱਚ ਲੱਗੇ ਹੋਏ ਨੇ। ਬੇਸ਼ੱਕ Punjab ਸਰਕਾਰ ਕਹਿੰਦੀ ਹੈ ਕਿ ਨਸ਼ੇ ਨੂੰ ਉਹਨਾਂ ਦੇ ਵੱਲੋਂ ਖਤਮ ਕੀਤਾ ਜਾ ਰਿਹਾ, ਤੇ ਨਾਲ ਹੀ ਨਾਲ ਬਹੁਤ ਸਾਰੇ ਅਜਿਹੇ ਮੁੱਦੇ ਨੇ ਜੋ ਇਸ ਪਿੰਡ ਦੇ ਵਿੱਚ ਅਧੂਰੇ ਨੇ, ਜਿਹਦੇ ਜਿਨ੍ਹਾਂ ਦਾ ਕਦੇ ਨਾਮ ਨਾਮੋ ਨਾਮ ਨਹੀਂ ਲਿਆ ਗਿਆ। ਤੇ ਵਿਕਾਸ ਦੇ ਕੰਮਾਂ ਦੀ ਗੱਲ ਕਰੀਏ ਤਾਂ ਵਿਕਾਸ ਦੇ ਕੰਮ ਵੀ ਹਜੇ ਬਹੁਤ ਸਾਰੇ ਨੇ ਜੋ ਇਸ ਪਿੰਡ ਦੇ ਵਿੱਚ ਹੋਣ ਵਾਲੇ ਨੇ, ਕਿ ਅਜੇ ਤੱਕ ਇਸ ਪਿੰਡ ਨੂੰ ਨਾ ਤਾਂ ਮੇਨ ਰੋਡ ਤੇ ਜਾਣ ਵਾਸਤੇ ਕੋਈ ਸ- ਸਰਕਾਰੀ ਸਾ- ਵਾਹਨ ਹੈ। ਜੋ ਪਿੰਡ ਦੀਆਂ ਬੱਚੀਆਂ ਨੇ, ਚਾਹੇ ਉਹ ਸ- ਅ, ਸਿੱਖਿਆ ਦੇ ਖੇਤਰ ਦੇ ਵਿੱਚ ਆਪਣੇ ਆਪ ਨੂੰ ਅੱਗੇ ਵਧਾਉਣਾ ਚਾਹੁੰਦੀਆਂ ਹੈ, ਉਹਨਾਂ ਦੇ ਲਈ ਵੀ ਵੱਡਾ ਕੋਈ ਸਕੂਲ, ਸੀਨੀਅਰ ਸੈਕੰਡਰੀ ਜਾਂ ਕੋਈ ਹੋਰ ਇੱਥੋਂ ਆਵਾਜਾਈ ਦਾ ਸਾਧਨ ਵੀ ਮੌਜੂਦ ਨਹੀਂ ਹੈ। ਹੁਣ ਵੇਖਣਾ ਇਹ ਹੋਵੇਗੀ- ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਨੰਦਪੁਰ ਸਾਹਿਬ ਦੇ ਉੱਪਰ ਅ, ਲੋਕ ਸਭਾ ਜੋ ਕੈਂਡੀਡੇਟ ਨੇ, ਕਿਸ ਦੇ ਉੱਪਰ, ਕਿਸ ਪਾਰਟੀ ਦੇ ਕੈਂਡੀਡੇਟ ਦੇ ਉੱਪਰ ਇਸ ਅ, ਤਾਜ ਜੋ ਸਜਦਾ ਹੈ ਤੇ ਲੋਕਾਂ ਦਾ ਵਿਕਾਸ ਹੋਵੇਗਾ। ਮੋਹਾਲੀ ਤੋਂ ਅਸ਼ਫਾਕ ਢੁੱਡੀ, ਕੈਮਰਾਮੈਨ ਗੁਰਸਾਹਿਬ ਦੇ ਨਾਲ, living India news.